ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਹਿਮੂਦਪੁਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਵੀਰ ਗੁਰਵੰਤ ਸਿੰਘ ਉਹਨਾਂ ਦੇ ਫਾਰਮ ਤੇ ਪੁੱਜੇ ਆ ਦੋਸਤੋ, ਵੀਰ ਗੁਰਜੰਟ ਸਿੰਘ ਉਹਨਾਂ ਦੇ ਘਰ। ਸੋ ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ ਹੀ ਆ ਪਸ਼ੂ ਵਪਾਰ ਦਾ ਕਿੱਤਾ ਵੀਰ ਗੁਰਵੰਤ ਉਹਨਾਂ ਦਾ, ਤੇ ਇਸੇ ਤਰ੍ਹਾਂ ਦੋਸਤੋ ਡੇਲੀ ਰੂਟੀਨ ਦੇ ਵਿੱਚ ਕੋਈ ਪੰਜ ਸੱਤ ਨਗ ਜਿਹੜੇ ਆਪਾਂ ਤੁਹਾਨੂੰ ਹਰ ਕਪੂਰ ਦੇ ਵਿੱਚ ਦਿਖਾਈਦੇ ਆ ਇਸ ਫਾਰਮ ਤੋਂ। ਸੋ ਪਸ਼ੂ ਦੋਸਤੋ ਵੱਡੀ ਗਿਣਤੀ ਦੇ ਵਿੱਚ ਹੁੰਦੇ ਆ। ਅੱਜ ਤੋਂ ਤਕਰੀਬਨ ਕੋਈ ਦੋ ਕੁ ਦਿਨ ਪਹਿਲਾਂ ਇੱਕ ਆਪਾਂ ਅਪਡੇਟ ਪਾਈ ਸੀ ਕਿ ਉਹਦੇ ਵਿੱਚ ਵੀ ਤੁਹਾਨੂੰ ਆਪਾਂ ਕੋਈ ਛੇ ਸੱਤ ਨਗ ਦਿਖਾਏ ਸੀਗੇ। ਅੱਧਿਓਂ ਅੱਧ ਨਗ ਸੋਏ ਸੋਏ ਸੀ ਤਾਜੇ, ਅੱਧੇ ਦੋਸਤੋ ਬਿਲਕੁਲ ਗੱਭਣ ਤਿਆਰ ਸੀਗੇ ਪਸ਼ੂ। ਅੱਜ ਇਸ ਵੀਡੀਓ ਵਿੱਚ ਵੀ ਜਿਹੜੇ ਟੋਟਲ ਵੈਸੇ ਆਪਾਂ ਤੁਹਾਨੂੰ ਸੱਤ ਪਸ਼ੂ ਦਿਖਾ ਦੇਣੇ ਆ, ਜਿਨ੍ਹਾਂ ਦੇ ਵਿੱਚੋਂ ਚਾਰ ਮੱਝਾਂ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ, ਤਿੰਨ ਗੱਭਣ ਤੇ ਨਗੀਨੇ ਜਿਹੜੇ ਦੋਸਤੋ ਪੀਸ ਹਰ ਇੱਕ ਤਰ੍ਹਾਂ ਦੀ ਹਰ ਇੱਕ ਤਰ੍ਹਾਂ ਦੀ ਕੁਆਲਿਟੀ ਵਾਲੇ ਪਸ਼ੂ ਆਉਂਦੇ ਆ। ਜਿੱਦਾਂ ਕਿ ਤੁਸੀਂ ਆ ਸਾਹਮਣੇ ਦੇਖ ਰਹੇ ਜੇ ਬੂਰੀ ਦੇ ਵਿੱਚ ਦੋਸਤੋ ਇੱਕ ਝੋਟੀ ਤੁਹਾਨੂੰ ਦਿਖਾਵਾਂਗੇ ਬੜੀ ਖੂਬਸੂਰਤ, ਤੇ ਨੀਲੀ ਦੇ ਨਗੀਨੇ ਵੀ ਤਕਰੀਬਨ ਵਿੱਚੋਂ ਦੋ ਤਿੰਨ ਨਗ ਜਿਹੜੇ ਆ ਦੋਸਤੋ ਨੀਲੀ ਦੇ ਹੁੰਦੇ ਹੁੰਦੇ ਆ, ਠੀਕ ਆ। ਸੋ ਵੱਡੀ ਗਿਣਤੀ ਵਿੱਚ ਅੱਠ ਸੱਤ ਪਸ਼ੂ ਜਿਹੜੇ ਤੁਹਾਨੂੰ ਇਸ ਫਾਰਮ ਤੋਂ ਮਿਲ ਜਾਣਗੇ। ਕਿਸੇ ਟਾਈਮ ਵੀ ਮੇਰਾ ਵੀਰ ਕੋਈ ਵਿਜ਼ਿਟ ਕਰੋਗੇ ਤੁਸੀਂ, ਪੰਜ ਸੱਤ ਨਗ ਜਿਹੜੇ ਆ ਇਸੇ ਤਰ੍ਹਾਂ ਇਸ ਫਾਰਮ ਦੇ ਬਿਲਕੁਲ ਇਸ ਕਿੱਲੇ ਦੇ ਉੱਪਰ ਖੜੇ ਤੁਹਾਨੂੰ ਮਿਲ ਜਾਣਗੇ। ਅੱਜ ਸੱਤ ਨਗ, ਸੱਤਾਂ ਨਗਾਂ ਦੀ ਡਿਟੇਲ ਆਪਾਂ ਵੀਰ ਗੁਰਵੰਤ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਹਾਂਗੇ। ਸੋ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ। ਬਾਕੀ ਵੱਧ ਤੋਂ ਵੱਧ ਮੇਰਾ ਭਰਾ ਵੀਡੀਓ ਅੱਗੇ ਸ਼ੇਅਰ ਕਰ ਦਿਆ ਕਰੋ, ਨਵੇਂ ਫਾਰਮਰ ਵੀਰਾਂ ਤੱਕ ਜਿਹੜੀ ਆਪਣੀ ਇਹ ਕਵਰੇਜ ਉਹ ਪਹੁੰਚ ਸਕੇ। ਅਮਰਕੋਟ ਅੱਡਾ ਲੱਗਦਾ, ਕੋਈ ਵੀਰ ਮਾਲਵੇ ਵਾਲੀ ਸਾਈਡ ਤੋਂ ਆ ਰਿਹਾ, ਤੇ ਹਰੀਕੇ ਪੱਤਣ ਤੋਂ ਜਦੋਂ ਦੋਸਤੋ ਆਪਾਂ ਪੱਟੀ ਮੋੜ ਭਿੱਖੀਵਿੰਡ ਵਿਜ਼ਿਟ ਕਰਦੇ ਹਾਂ, ਤੇ ਭਿੱਖੀਵਿੰਡ ਤੋਂ ਵੀ ਤੁਸੀਂ ਜਿਹੜੀ ਖੇਮਕਰਨ ਵਾਲੀ ਸੜਕ ਫੜ ਕੇ ਤੇ ਪਿੰਡ ਮਹਿਮੂਦਪੁਰ ਵਿਜ਼ਿਟ ਕਰ ਸਕਦੇ ਜੇ। ਅਮਰਕੋਟ ਅੱਡਾ, ਲਾਖਣਾ, ਰਾਜੋਕੇ, ਇਹ ਬਿਲਕੁਲ ਨੇੜੇ ਨੇੜੇ ਨਾਲ ਨਾਲ ਲੱਗਦੇ ਪਿੰਡ ਆ। ਆਓ ਕਰਦੇ ਹਾਂ ਗੱਲਬਾਤ ਵੀਰ ਗੁਰਵੰਤ ਦੇ ਨਾਲ। ਗੁਰਵੰਤ, ਕੀ ਹਾਲ ਚਾਲ ਵੀਰੇ?
ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਗੁਰਵੰਤ।
ਹੋਰ ਸੁਣਾਓ, ਸਭ ਠੀਕ ਠਾਕ ਜੀ?
ਬੜੇ ਵਧੀਆ ਗੁਰਵੰਤ, ਠੀਕ ਠਾਕ ਵੀਰੇ?
ਹਾਂਜੀ, ਵਧੀਆ ਜੀ।
ਲੈ ਵੀ ਗੁਰਵੰਤ, ਅੱਜ ਵੀ ਐਨੀਮਲ ਆਪਾਂ ਜਿੱਦਾਂ ਜ਼ਿਕਰ ਕਰਤਾ, ਸੱਤ ਪਸ਼ੂ ਆ, ਚਾਰ ਸੂਈਆਂ ਮੱਝਾਂ ਝੋਟੀਆਂ ਤੇ ਤਿੰਨ ਗੱਭਣ।
ਹਾਂਜੀ, ਅੱਜ ਆਪਣੇ ਕੋਲ ਚਾਰ ਸੂਈਆਂ ਜੀ, ਤਿੰਨ ਸੂਣ ਵਾਲੀਆਂ ਜੀ, ਤੇ ਅੱਜ ਵਿੱਚੋਂ niliravi ਦੀਆਂ ਇੱਕ ਬੂਰੀ ਜੀ, niliravi ਦੀ।
ਹਾਂਜੀ, ਠੀਕ ਆ ਜੀ। ਹੂੰ ਗੁਰਵੰਤ, ਹਰ ਇੱਕ ਪੂਰ ਦੇ ਵਿੱਚ ਕੋਈ ਦੋ ਚਾਰ ਨਗ ਤਾਂ ਚਲੋ ਹੁੰਦੇ ਹੀ ਹੁੰਦੇ ਆ ਨੀਲੀ ਰਾਵੀ।
ਹਾਂਜੀ,
ਠੀਕ ਆ ਜੀ। ਬਾਕੀ ਪਸ਼ੂ ਵੀ ਚਲੋ ਚੰਗੇ ਆ। ਅੱਜ ਜਿਹੜੀਆਂ ਆਪਣੇ ਕੋਲ ਚਾਰ ਮੱਝਾਂ ਸੂਈਆਂ, ਵੈਸੇ ਬੋਲੇ ਬੋਲੇ ਤੋਂ ਸਾਫ਼ ਹੋ ਗਈਆਂ ਕਿ ਦੁੱਧ ਤੇ ਚੱਲਣ ਡਈਆਂ ਨੇ?
ਦੋ ਦੁੱਧ ਤੇ ਆ, ਦੋ ਬੌਲੇ ਦੇ।
ਹਾਂ, ਠੀਕ ਆ ਜੀ।
ਹਾਂਜੀ।
ਲਓ ਦੋਸਤੋ, ਦੋ ਬੋਲੇ ਤੇ ਚੱਲਣ ਡਈਆਂ ਤੇ ਦੋ ਹੀ ਦੁੱਧ ਤੇ ਆ, ਠੀਕ ਆ। ਤੇ ਐਨੀਮਲ ਜਿਹੜਾ ਵੀ ਤੁਹਾਨੂੰ ਪਸੰਦ ਆਊਗਾ, ਜਿਹੋ ਜਿਹਾ ਭਾਅ ਪੜਤਾ ਵੀ ਪਸੰਦ ਆਊਗਾ। ਇੱਕ ਫਸਟਲੀ ਆਪਾਂ ਰਿਕੁਐਸਟ ਕਰ ਦਿੰਦੇ ਆ ਸਾਰੇ ਫਾਰਮਰ ਵੀਰਾਂ ਨੂੰ, ਗੱਭਣ ਪਸ਼ੂ ਆਪਣਾ ਚੌਂ ਥਣਾਂ ਦੀ ਤਿੱਪ ਕੇ ਭਰਾ ਕੇ ਤਸੱਲੀ, ਤੇ ਸੂਏ ਸਵਾਈ ਨੂੰ ਦੋ ਡੰਗ ਚੋਕੇ ਚਾਹੇ ਤਿੰਨ ਟਾਈਮ ਚੋਕੇ ਆਪਣੀ ਤਸੱਲੀ ਜ਼ਰੂਰ ਯਕੀਨੀ ਬਣਾ ਲਿਓ, ਠੀਕ ਆ। ਲੈ ਵੀ ਗੁਰਵੰਤ, ਸ਼ੁਰੂਆਤ ਇਸੇ ਮੈਂ ਤੋਂ ਕਰ ਲੈਂਦੇ ਆ। ਇਹ ਬੂਰੀ ਦੇ ਵਿੱਚ ਆ ਗਈ ਆਪਣੇ ਕੋਲ।
ਹਾਂਜੀ ਸੰਧੂ ਸਾਹਿਬ, ਇਹ ਦੂਜਾ ਸੂਆ ਝੋਟੀ ਸੂਣੀ ਆ, ਅਜੇ ਵੀਹ ਤੋਂ ਪੱਚੀ ਦਿਨ ਇਹਦੇ ਰਹਿੰਦੇ।
ਠੀਕ ਹੈ ਜੀ, ਠੀਕ ਹੈ ਜੀ। ਤਾਂ ਦੋਸਤੋ ਬੂਰੀ, ਜਿਹੜੇ ਵੀਰ ਅੱਗੇ ਝੋਟੀਆਂ ਮੱਝਾਂ ਕੋਈ ਬੂਰੀਆਂ ਖਰੀਦਣ ਦੇ ਸ਼ੌਕੀਨ ਆ, ਉਹਨਾਂ ਲਈ ਇੱਕ ਤੋਹਫਾ ਅੱਜ ਲਿਆਂਦਾ ਵੀਰ ਉਹਨਾਂ ਨੇ, ਠੀਕ ਆ ਜੀ। ਵੈਸੇ ਬੂਰੇ ਪਸ਼ੂ ਪਹਿਲਾਂ ਵੀ ਮਲਕਪੁਰ ਦੇ ਇੱਕ ਅੱਧਾ ਤੁਹਾਨੂੰ ਵਿੱਚ ਦਿਖਾਈ ਆ।
ਬੋਰੀ ਨੀਲ ਬੋਰੀ ਨੀਲੀ ਤੇ ਤਿਲਾਂ ਵਾਲੀ ਜੀ।
ਲਓ ਜੀ, ਬੂਰੀ ਆ, ਨਾਲ ਦੀ ਨਾਲ ਵੀਰਾਂ ਦਾ ਵੀ ਨੀਲੀ ਆ, ਤਿਲਾਂ ਵਾਲੀ ਆ। ਬੰਤਰ ਬੁੰਤਰ ਤੁਸੀਂ ਇੱਕ ਵਾਰੀ ਚੈੱਕ ਕਰੋ, ਪਿੱਠ ਪੁੜੇ ਤੋਂ ਫੁੱਲ ਰਾਜੀ, ਵਜਨ ਲੋਡ ਦੇ ਵਿੱਚ ਆ। ਹਾਈਟ ਮੀਡੀਅਮ ਆ, ਪਰ ਜੰਮੀ ਪਲੀ ਪੂਰੀ ਆ, ਜੰਪਲ ਕਰਮ ਵਾਲੀ ਨੂੰ ਪੂਰਾ ਲੱਗਾ। ਇੱਧਰ ਕਰੋ ਚੈੱਕ। ਅੱਛਾ ਗੁਰਵੰਤ, ਸੂਆ ਦੂਜਾ ਹੀ ਆ, ਦਿਨ ਹਜੇ ਕਿੰਨੇ ਕੁ ਲੈ ਜਾਊ ਖੁੱਲੇ ਡੁੱਲੇ?
ਹਾਂਜੀ, ਦੂਜਾ ਸੂਆ ਸੂਣਾ ਸੰਧੂ ਸਾਹਿਬ, ਅਜੇ ਵੀਹ ਤੋਂ ਪੱਚੀ ਦਿਨ ਰਹਿੰਦੇ ਸੰਧੂ ਸਾਹਿਬ ਦੇ।
ਵੀਹ ਤੋਂ ਪੰਜੀ ਕੁ ਦਿਨ।
ਹਾਂਜੀ,
ਲਓ ਜੀ, ਵੀਹ ਤੋਂ ਪੱਚੀ ਕੁ ਦਿਨ ਦਾ ਸਮਾਂ ਹਜੇ ਬਾਕੀ ਆ। ਤੇ ਬਾਕੀ ਤੁਸੀਂ ਆ ਸਾਰੇ ਪਾਸਿਓਂ ਦੇਖੋ ਇੱਕ ਵਾਰੀ।
ਪਲੀ ਪੁਲੀ ਬਹੁਤ ਚੰਗੀ ਸੰਧੂ ਸਾਹਿਬ ਹੈ ਜੀ। ਜਦੋਂ ਮੱਝ ਤਿਆਰੀ ਜਾ ਗਈ ਉਦੋਂ ਦਿੱਖ ਡੰਗਰ ਦੀ ਹੋਰ ਹੋ ਜਾਂਦੀ,
ਹੂੰ ਆ ਕਰੋ ਚੈੱਕ,
ਤਿੱਪਣ ਤੁੱਪਣ ਪੂਰੀ ਲੱਪਾਂ ਭਰਦੀ,
ਆਹ ਦੇਖੋ ਜੀ, ਸੋ ਢਿੱਲਾਪਣ ਵੇਖੋ ਤੁਸੀਂ ਹਵਾਨੇ ਲੇਵੇ ਦੇ ਵਿੱਚ, ਵੰਡ ਵੁੰਡ ਕਾਫੀ ਚੰਗੀ। ਸੋ ਦਿਨ ਹਜੇ ਦੋਸਤੋ ਖੁੱਲੇ ਲੈ ਕੇ ਜਾਊਗੀ।
ਠੰਡੀ ਧੀਰੀ ਬਹੁਤ ਚੰਗੀ ਦੇਖੋ।
ਸੋ ਥੋੜਾ ਬਾਅਦ ਤੁਸੀਂ ਵੇਖੋਗੇ ਵੀ ਲਾਏ ਬਣਾਏ ਪੈਣਾ ਇੱਕ ਵਾਰੀ ਸਟਾਰਟ ਹੋ ਗਈ ਆ। ਸੋ ਪੰਦਰਾਂ ਵੀਹਾਂ ਦਿਨਾਂ ਦੇ ਵਿੱਚ ਕਰਮ ਵਾਲੀ ਚੰਗਾ ਲੇਵਾ ਥੱਲਿਓਂ ਬਣਾ ਲਊਗੀ, ਠੀਕ ਆ। ਬਾਕੀ ਬਾਡੀ ਬੂਡੀ ਦੀ ਚੰਗੀ ਆ, ਬੰਤਰ ਬੁੰਤਰ ਪੂਰੀ ਰਾਜੀ ਆ, ਕਿਸੇ ਪਾਸੇ ਨਹੀਂ ਖੁੱਜੀ, ਠੀਕ ਆ।
ਹਾਂਜੀ, ਚਾਰੂ ਚੂਰੂ ਬਹੁਤ ਜ਼ਿਆਦੀ,
ਖੋਲ ਕੇ ਇੱਕ ਵਾਰੀ ਤੋਰ ਕੇ ਇਹਨੂੰ, ਸੋ ਦੋਸਤੋ ਇੱਕ ਵਾਰੀ ਤੋੜ ਕੇ ਆਪਾਂ ਤੁਹਾਨੂੰ ਤਸੱਲੀ ਦੇ ਨਾਲ ਦਿਖਾਉਣੇ ਆ, ਠੀਕ ਆ ਜੀ। ਸੋ ਬੂਰੀ ਦੇ ਵਿੱਚ ਨੀਲੀ ਵੀ ਆ, ਤਿਲਾਂ ਵਾਲੀ ਵੀ ਬੂਰੀ ਵੀ ਤੁਸੀਂ ਜਿਹੜਾ ਮੰਨ ਕੇ ਸੌਦਾ ਕਰ ਲਓਗੇ। ਸੋ ਝੋਟੀ ਪੱਖ ਆ, ਦੂਜਾ ਸੂਆ ਵੀਰ ਗੁਰਵੰਤ ਕਹਿ ਰਿਹਾ ਵੀ ਦੂਜਾ ਸੂਆ ਇਹ ਜਿਹੜੀ ਦੋਸਤੋ ਝੋਟੀ ਨੇ ਸੂਣਾ।
ਠੰਡੀ ਧੀਰੀ ਬਹੁਤ ਹੈ ਸੰਧੂ ਸਾਹਿਬ।
ਆ ਲਓ ਜੀ। ਅੱਛਾ ਗੁਰਵੰਤ, ਇੱਕੋ ਗੱਲ 'ਚ ਆਪਾਂ ਨਿਬੇੜ ਦਿੰਦੇ ਆ ਵੀ ਜਿਹੜੇ ਪਸ਼ੂ ਆਪਣੇ ਕੋਲ ਗੱਭਣ ਆ, ਬਿਲਕੁਲ ਤਿਆਰੀ ਵਾਲੇ ਆ, ਕਿਸੇ ਰਕਮ ਦਾ ਕੋਈ ਪਿੱਛੇ ਭਾਰ ਤਿੱਪਣ ਦੇ ਵਿੱਚ ਕੋਈ ਮੁਸ਼ਕਲ ਤੰਗੀ?
ਭਾਰ ਦੀ ਸੰਧੂ ਸਾਹਿਬ, ਭਾਰ ਦੀ ਤੇ ਥਣਾਂ ਦੀ ਆਪਣੀ ਗਰੰਟੀ ਹੋਊਗੀ।
ਲਓ ਦੋਸਤੋ, ਪਹਿਲਾਂ ਜਿਹੜੀ ਪੇਮੈਂਟ ਆ, ਪਹਿਲਾਂ ਰਕਮ ਆ, ਮੁੱਲੀ ਚੀਜ਼ ਖਰੀਦਣੀ ਚਾਹੀਦੀ ਹੈ ਤੇ ਪਹਿਲਾਂ ਰਕਮ ਆਪ ਖਰਚੀ ਬਿਲਕੁਲ ਖਰਚਣੀ ਹੁੰਦੀ ਹੈ ਵਪਾਰੀ ਵੀਰਾਂ ਨੇ, ਤੇ ਪਹਿਲਾਂ ਹੀ ਆਪਦੀ ਤਸੱਲੀ ਜਿਹੜੀ ਇਹਨਾਂ ਦੀ ਯਕੀਨੀ ਬਣਦੀ ਹੈ।
ਹਾਂਜੀ
ਉਸ ਤੋਂ ਬਾਅਦ ਕਿਸੇ ਵੀਰ ਦਾ ਦੂਜਾ ਨੰਬਰ ਆ ਤੇ ਪਹਿਲਾਂ ਹੀ ਆਪਦੀ ਤਸੱਲੀ ਕੀਤੀ ਜਾਂਦੀ ਹੈ।
ਸੰਧੂ ਸਾਹਿਬ, ਤਸੱਲੀ ਕਰਕੇ ਬਾਹਰੋਂ ਲਿਆਈਦਾ ਪਹਿਲਾਂ ਹੀ ਪਸ਼ੂ।
ਠੀਕ ਹੈ ਜੀ। ਲੈ ਵੀਰ ਗੁਰਵੰਤ, ਮੁੱਲ ਵਾਲੀ ਦੱਸੀਏ ਕਿੰਨੇ ਦੀ ਦੇਣੀ ਆ ਆਪਾਂ?
ਮੁੱਲ ਵਾਲੀ ਸੰਧੂ ਸਾਹਿਬ ਜੇ ਅੱਜ ਤਿਆਰ ਹੁੰਦੀ ਭਾਵੇਂ ਇਹਦਾ ਇੱਕ ਵੀ ਮੰਗ ਲੈਂਦੇ ਤੇ ਦਸ ਮੰਗ ਲੈਂਦੇ, ਪਰ ਅੱਜ ਇਹਦਾ ਡਿਮਾਂਡ ਹੈ ਇੱਕ ਲੱਖ ਪੰਜ ਹਜ਼ਾਰ, ਪੂਰੇ ਲੱਖ ਦੀ ਦੇ ਦਾਂ।
ਆ ਹਾਂਜੀ ਹਾਂਜੀ, ਲੱਖ ਦੇ।
ਹਾਂਜੀ,
ਬਾਕੀ ਛੋਟ ਛੱਪੇ ਕਰਦੇ ਆ ਜੋ ਉਹੀ ਖੁੱਲੇ ਡੁੱਲੇ ਕਰ ਦਿਓ, ਕਰ ਦਿਓ ਜਿੰਨਾ ਵੀ ਹੋ ਸਕਦਾ।
ਆ ਕੋਈ ਹੋ ਜਾਊਗਾ ਮਾਨਤਾਨ ਮੌਕੇ ਦੇ। ਹਾਂਜੀ,
ਲਓ ਵੀ ਇੱਕ ਲੱਖ ਦੀ ਗੁਰਵੰਤਾਂ ਦਾ ਵੀ ਪੂਰੇ ਦੀ ਦੇ ਦਾਂਗੇ।
ਉਂਝ ਆਪਾਂ ਪਾਈ ਪੰਦਰਾਂ ਤਰੀਕ ਨੂੰ ਪਾਈ ਬੋਰੀ, ਤੁਸੀਂ ਵੇਖੀ, ਉਹਦੇ ਨਾਲ ਮੈਂ ਜਿਆਦੀ ਉਹ ਆਪਾਂ ਇੱਕ ਲੱਖ ਦਸ ਹਜ਼ਾਰ ਦੀ ਦਿੱਤੀ।
ਹਾਂਜੀ ਆਹ ਠੀਕ ਹੈ ਜੀ,
ਉਹਦੇ ਨਾਲ ਜ਼ਿਆਦੀ ਇੰਨਾ ਕਿ ਦਿਨ ਲੈਂਦੀ ਕਰਕੇ ਆਪਾਂ ਜੇ ਹਿਸਾਬ ਨਾਲ ਆਪਾਂ ਨੂੰ ਆਈ ਉਸ ਹਿਸਾਬ ਨਾਲ ਦੇ ਦੇਣੀ।
ਬਿਲਕੁਲ। ਲਓ ਵੀ ਦੋਸਤੋ, ਪਹਿਲ ਦੇ ਆਧਾਰ ਤੇ ਸੌਦਾ ਕਰ ਲਿਓ, ਇੱਕ ਲੱਖ ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਅੱਗੇ ਇੱਕ ਨੀਲੀ ਦੀ ਮੈਂ ਤੁਹਾਨੂੰ ਦਿਖਾਉਣੇ ਆ। ਕੱਦ ਕਾਠ ਇਹਦਾ ਕਰਮ ਵਾਲੀ ਦਾ ਚੈੱਕ ਕਰੋ, ਮਾਲੀਆਂ ਦਾ ਭੁਲੇਖਾ ਪਾਉਂਦੀ ਆ, ਫੁੱਲ ਵੱਡੇ ਹਾਈਟ ਕੱਦ ਬੁੱਤ ਵਿੱਚ।
ਲੈ ਵੀ ਗੁਰਵੰਤ, ਇਹਦਾ ਸੂਆ ਕਿੰਨਵਾਂ ਹੋਊਗਾ?
ਦੂਜਾ ਸੂਆ ਸੂਈ ਸੰਧੂ ਸਾਹਿਬ।
ਦੂਸਰਾ ਸੂਆ।
ਹਾਂਜੀ, ਅੱਜ ਸੂਈ ਨੂੰ ਇਹਨੂੰ ਕੋਈ ਜਿਹੜੇ ਸਹੀ ਵੀਹ ਦਿਨ ਹੋ ਗਏ ਜੀ।
ਅੱਜ ਕਿੰਨੇ ਦਿਨਾਂ ਚ? ਲਓ ਜੀ ਮਗਰ, ਲਓ ਜੀ ਸਾਹਣ ਆ ਗਿਆ ਮਗਰ।
ਆ ਆ ਵੇਖੋ ਕੱਟਾ। ਹਾਂਜੀ, ਮਗਰ ਵੀ niliravi ਦਾ ਬਹੁਤ ਪਲਿਆ ਹੈ।
ਆ ਲਓ, ਲਓ ਜੀ ਬੂਰਾ ਕਟਾ।
ਹਾਂਜੀ
ਗੁਰਵੰਤ ਤੂੰ ਦੱਸ ਰਿਹਾ ਸੀ ਵੀ ਮਾਲੀ ਵੀ ਬੂਰਾ ਰੱਖਿਆ ਸੀ ਉਹਨਾਂ ਨੇ।
ਹਾਂਜੀ, ਮਾਲੀ ਸੰਧੂ ਸਾਹਿਬ ਬਹੁਤ ਚੰਗਾ ਇਹਨਾਂ ਕੋਲ, ਸਾਰਾ ਦੁੱਧ ਆਂਦੇ ਛੱਡਦੇ ਰਹੇ ਹਾਂ ਇਹਨੂੰ।
ਹਾਂ ਠੀਕ ਹੈ।
ਹਾਂਜੀ,
ਲਓ ਵੀ ਪਲਿਆ ਪਲੀਤਾ ਮਗਰ ਕਟਾ, ਵੀਹਾਂ ਕੁ ਦਿਨਾਂ ਦਾ ਸੂਆ ਤੇ ਮਾਲੀ ਦੋਸਤੋ ਬੜਾ ਘੈਂਟ ਬਣੂਗਾ ਪੂਰਾ।
ਹਾਂ,
ਤੁਸੀਂ ਵੇਖੋ ਜੰਪਲ ਕਰਮ ਵਾਲੇ ਨੂੰ ਕਿੰਨਾ ਕੁ ਲੱਗਾ ਤੇ ਪੂਰਾ ਦੁੱਧ ਹੀ ਛੱਡ ਰੱਖਿਆ ਕਰਮ ਵਾਲੇ ਨੇ, ਠੀਕ ਆ।
ਪਿਓਰ niliravi ਦਾ ਬੂਰਾ niliravi ਜੀ। ਹਾਂਜੀ,
ਬਹੁਤ ਸੋਹਣਾ ਵੇਖੋ ਨੀਲੀ ਦਾ ਕੱਟਾ ਮਗਰ, ਬਹੁਤ ਖੂਬਸੂਰਤ। ਅੱਛਾ ਗੁਰਵੰਤ, ਵੀਹਾਂ ਦਿਨਾਂ ਦੀ ਸੂਈ ਹੈ, ਦੁੱਧ ਦੀ ਕੀ ਸਥਿਤੀ ਇਹਦੇ ਥੱਲੇ?
ਦੁੱਧ ਸੰਧੂ ਸਾਹਿਬ ਇਹਦੇ ਥੱਲੇ ਤੇਰਾਂ ਕਿਲੋ ਦੁੱਧ ਤਿਆਰ ਜੀ ਹੁਣ ਕੰਡੇ ਵਾਲਾ।
ਤੇਰਾਂ ਕਿਲੋ।
ਹਾਂਜੀ
ਐ ਜਿਹੜਾ ਆਪਾਂ ਮਤਲਬ ਕਿ ਹਰ ਵਾਰ ਆਪਾਂ ਗੱਲ ਕਰਦੇ ਹਾਂ ਵੀ ਦੁੱਧ ਦੇ ਵਿੱਚ ਤਾਂ ਕਦੀ ਕੋਈ ਕਿੰਤੂ ਪਰੰਤੂ ਵਾਲੀ ਗੱਲ ਹੀ ਨਹੀਂ
ਹਾਂਜੀ, ਸੰਧੂ ਸਾਹਿਬ ਉਹ ਮੁੜ ਕੇ ਜੋ ਕਹਿਤਾ ਚਵਾਉਣਾ ਆਪਾਂ ਕੇ।
ਨਾ।
ਹਾਂਜੀ
ਤੇ ਪੁੱਠਾ ਪਾਠਾ ਕਰਮ ਵਾਲੇ ਨੂੰ ਡਾਢਾ ਲੱਗਾ ਚੌੜਾ ਹੈ।
ਹਾਂਜੀ,
ਲਓ ਦੋਸਤੋ ਕਰਮਾਂ ਦੀਆਂ ਕਰਮ,
ਕੱਦ ਵਜਨ ਵੱਲੋਂ ਨਹੀਂ ਕੋਈ ਘਾਟ, ਕੇ ਕੱਲੋਂ ਨਹੀਂ ਕੋਈ ਕਰਮ ਵਾਲੀ।
ਤੇ ਤੇਰਾਂ ਕਿਲੋ ਦੁੱਧ ਹੈ ਜੀ।
ਹਾਂ, ਤੇਰਾਂ ਕਿਲੋ ਦੁੱਧ ਕੰਡੇ ਵਾਲਾ।
ਲਓ ਜੀ ਤੇਰਾਂ ਕਿਲੋ ਦੁੱਧ ਇਸ ਮਹਿ ਦੇ ਥੱਲੇ ਹਾਜ਼ਰ ਆ। ਤੇ ਬਾਕੀ ਬਾਡਾ ਬੂਡਾ ਦੋਸਤੋ ਚੈੱਕ ਕਰੋ, ਢਾਂਚੇ ਦੀ ਬਹੁਤ ਮਜ਼ਬੂਤ ਆ ਤੇ ਪੂਰੇ ਵੱਡੇ ਢਾਂਚੇ ਦੀ ਹੈ, ਮਿੱਠੇ ਮੁੱਠੇ ਦੀ ਆ, ਠੀਕ ਆ ਜੀ।
ਆਹ ਵੇਖੋ ਜਿੱਡੀ ਮੈਂ ਬਹੁਤ ਠੰਡੀ ਧੀਰੀ ਇਧਰ।
ਸੋ ਇਹ ਵੀ ਨਹੀਂ ਹੈਗਾ ਵੀ ਮੱਝ ਵੱਡੀ ਹੈ ਤੇ ਕੱਲ ਨੂੰ ਕਿਤੇ ਮੂੰਹ ਮਾਣਾ ਫੜਾਊਗੀ, ਜੋ ਮਰਜ਼ੀ ਦਿੱਤੀ ਜਾਓ, ਠੀਕ ਆ।
ਆ ਬਹੁਤ ਸ਼ਰੀਫੀਆਂ ਚ
ਤੇ ਕੱਦ ਬਹੁਤ ਮੈਂ ਪਹਿਲਾਂ ਜ਼ਿਕਰ ਕੀਤਾ ਦੋਸਤੋ, ਕਿਸੇ ਵੀਰ ਦਾ ਦੂਰੋਂ ਨੇੜਿਓਂ ਤੁਸੀਂ ਤੁਰਨਾ ਹੈ, ਹਾਈਟ ਲੈਂਥ ਪੂਰੀ ਆ, ਲੰਬਾਈ ਵੀ ਪੂਰੀ ਆ, ਉਚਾਈ ਕੱਦ ਵਾਲੇ ਕੱਦ ਵਾਲੇ ਪਾਸੋਂ ਵੀ ਪੂਰੀ ਹੈ, ਠੀਕ ਆ।
ਪਿਓਰ niliravi ਦੀ, ਬੱਚਾ ਬਹੁਤ ਚੰਗਾ ਪਾਉਂਦੀ ਆ, ਵੇਖ ਲਓ ਤੁਹਾਡੇ ਸਾਹਮਣੇ ਰਿਜ਼ਲਟ।
ਹਾਂ, ਸੋ ਬੱਚਾ ਇੱਕ ਘਰੇ ਉਹਨਾਂ ਨੇ ਮਾਲੀ ਰੱਖਿਆ ਸੀ ਪੂਰਾ, ਉਹਦਾ ਰਿਜ਼ਲਟ ਤੁਸੀਂ ਵੇਖ ਹੀ ਲਿਆ, ਠੀਕ ਆ ਜੀ। ਬੱਚੇ ਬੁੱਚੇ ਗਾਂ ਚੰਗੇ ਪਾ ਦੂਗੀ ਤੇ ਪੂਰਾ ਕੱਟਾ ਵੀ ਬਹੁਤ ਸੋਹਣਾ ਇਹਦੇ ਮਗਰ, ਤੇਰਾਂ ਕਿਲੋ ਦੁੱਧ ਲਿਆ ਗੁਰਵੰਤ ਖੋਲ ਜਰਾ।
ਕਈ ਆਮ ਹੀ ਮੱਝਾਂ ਨੀਲੀ ਦੀਆਂ ਹੁੰਦੀਆਂ, ਬੱਚਾ ਨਹੀਂ ਸਹੀ ਪਾਉਂਦੀਆਂ।
ਹਾਂਜੀ ਹਾਂਜੀ, ਸੋ ਚੰਗੇ ਸੋਹਣੇ ਢਾਂਚੇ ਦੇ ਵਿੱਚ, ਠੀਕ ਆ ਜੀ। ਫੁੱਲ ਚੌੜਾ ਪਿੱਠ ਪੁੜਾ, ਸੋ ਸੂਹ ਤੇ ਨਿਸ਼ਾਨ, ਪੂਛ ਉੱਪਰ ਤੱਕ ਵਾਈਟ ਆ। ਬਾਕੀ ਮਾਰਕਿੰਗ ਤੁਸੀਂ ਆ ਸਾਹਮਣੇ ਦੇਖ ਹੀ ਲੈਣੀ ਆ।
ਕੱਟਾ ਵੀ ਕਰਮ ਵਾਲੀ ਦੇ ਮਗਰ ਬਹੁਤ ਚੰਗਾ, ਕੋਈ ਜੇ ਕੋਈ ਵੀਰ ਸਾਂਭ ਲਊ ਤੇ ਕੋਈ ਕਿਸੇ ਗੱਲੋਂ ਇਹ ਨਹੀਂ ਕਿ।
ਇਹ ਤਾਂ ਮੈਨੂੰ ਲੱਗਦਾ ਵੀ ਛੇ ਸਾਲ ਕੇ ਦੇ ਉੱਤੇ ਹੱਥ ਫਿਰ ਗਿਆ ਤੇ ਰੇੜੀ ਦਾ ਲੱਗ ਜੂਗਾ ਕਰਮ ਵਾਲਾ।
ਹਾਂਜੀ
ਲੈ ਵੀ ਗੁਰਵੰਤ, ਚਵਾ ਪਸਮਾ ਅਗਲੇ ਥਣਾਂ ਦਾ ਪਿਛਲਿਆਂ ਦਾ ਬਰਾਬਰ ਬਿਲਕੁਲ।
ਹਾਂਜੀ, ਸੰਧੂ ਸਾਹਿਬ ਅਗਲੇ ਨਾਲ ਅਗਲਾ ਬਰਾਬਰ, ਪਿਛਲੇ ਨਾਲ ਪਿਛਲਾ।
ਲਓ ਜੀ, ਲਓ ਜੀ ਹਵਾਨਾ ਚੱਡਾ ਦੋਸਤੋ ਕਰੋ ਚੈੱਕ, ਠੀਕ ਆ। ਬਾਕੀ ਭਾਂਡਾ ਭੁੰਡਾ ਵਿਖਾਲਾ ਵਖੂਲਾ ਜ਼ਿਆਦਾ ਹਨਾ, ਠੀਕ ਆ।
ਹਾਂਜੀ
ਵਿਖਾਲਾ ਦੋਸਤੋ ਬੇਸ਼ੱਕ ਕੋਲੇ ਮੌਕੇ ਤੇ ਖੜੇ ਆ ਪਤਾ ਲੱਗਦਾ। ਤੇ ਧੱਕ ਕੋਈ ਵੀ ਥੋੜੀ ਜਿਹੀ ਅਗਾਂਹ ਨੂੰ ਵੀ ਤੁਸੀਂ ਵੇਖ ਸਕਦੇ ਵੀ ਜਿੰਨੀ ਵੀ ਧੱਕ ਥੋੜੀ ਜਿਹੀ ਅਗਾਂਹ ਨੂੰ ਵੀ ਆ। ਬਾਕੀ ਕਈ ਵਾਰ ਹੋ ਸਕਦਾ ਵੀ ਚੋਇਆ ਚਾਇਆ ਸੁਬਾਹ ਪਸ਼ੂ ਲੇਟ ਹੋਵੇ, ਉਹ ਪੁੱਛ ਲੈਂਦੇ ਆ ਗੁਰਵੰਤ ਤੋਂ।
ਅੱਜ ਹੀ ਸੰਧੂ ਸਾਹਿਬ ਆਪਣੇ ਘਰੇ ਲਿਆ ਕੇ ਚੋਈ।
ਚਵਾਈ ਕਿੰਨੇ ਕੁ ਵਜੇ ਕੀਤੀ ਆ ਮਾਰਨਿੰਗ?
ਹਾਂਜੀ, ਸਵੇਰੇ ਜੀ ਕੋਈ ਸੱਤ ਸਾਢੇ ਸੱਤ ਵਜੇ ਦੀ ਚਵਾਈ, ਅੱਜ ਘਰੇ ਲਿਆ ਕੇ ਚੋਈ ਆਪਾਂ।
ਚਵਾਈ ਸੁਬਾਹ ਕਿੰਨੇ ਕੁ ਵਜੇ ਕਰ ਲਈ ਸੀ? ਸੱਤ ਸਾਢੇ ਸੱਤ ਵਜੇ।
ਹਾਂਜੀ,
ਠੀਕ ਆ। ਅੱਛਾ ਗੁਰਵੰਤ, ਕਿੰਨੇ ਦੀ ਦੇ ਦਾਂਗੇ ਆਪਾਂ ਇਹ?
ਇਹ ਸੰਧੂ ਸਾਹਿਬ ਮੁੱਲ ਕਰਨ ਨੂੰ ਭਾਵੇਂ ਡੇਢ ਕਰ ਲਈਏ, ਇੱਕ ਚਾਲੀ ਕਰ ਲਈਏ, ਇਹ ਜਿਹੜੀ ਦੇਣੀ ਇੱਕ ਲੱਖ ਤੀਹ ਹਜ਼ਾਰ ਦੀ ਆਪਾਂ।
ਹਾਂ, ਇੱਕ ਤੀਹ ਦੀ।
ਹਾਂਜੀ,
ਠੀਕ ਆ ਜੀ। ਲਓ ਵੀ ਇੱਕ ਤੀਹ ਦੀ ਇਹ ਦੋਸਤੋ ਮਿਲੂਗੀ, ਇੱਕ ਚਾਲੀ ਗੁਰਵੰਤ ਦਾ ਡਿਮਾਂਡ ਕਰ ਲਈਏ ਤੇ ਬਾਕੀ ਇੱਕ ਤੀਹ ਦੀ ਜੈਸ ਨੂੰ ਆ, ਠੀਕ ਆ। ਬਾਕੀ ਹੈ ਦੁੱਧ ਤੇਰਾਂ ਕਿਲੋ ਆ, ਅੱਗੇ ਕਿਸੇ ਵੀਰ ਦੀ ਚੰਗੀ ਸੇਵਾ ਰਹੀ ਤੇ ਦੁੱਧ ਹੋਰ ਵੀ ਤੁਸੀਂ ਚੰਗਾ ਲੈ ਸਕਦੇ ਜੇ, ਉਹਦੇ 'ਚ ਕੋਈ ਸ਼ੱਕ ਨਹੀਂਗਾ ਸੇਵਾ, ਕਿਉਂਕਿ ਇੱਥੇ ਪਸ਼ੂ ਅੱਜ ਭਲਕ ਦੇ ਵਿੱਚ ਆਏ ਆ ਤੇ ਅੱਜ ਭਲਕ ਦੇ ਵਿੱਚ ਇੱਕ ਦੋ ਦਿਨਾਂ ਦੇ ਵਿੱਚ ਹੀ ਸੇਲ ਹੋ ਜਾਣੀ ਹੁੰਦੀ ਆ, ਠੀਕ ਆ। ਅੱਗੇ ਗੁਰਵੰਤ ਆਈਏ ਤੇ ਆਪਣੇ ਕੋਲ ਤੀਜੇ ਨੰਬਰ ਤੇ ਜਿਹੜੀ ਇਹ ਮੱਝ ਆ ਗਈ ਹੈ।
ਇਹ ਵੀ ਸੰਧੂ ਸਾਹਿਬ ਦੂਜਾ ਸੂਆ ਸੂਈ ਜੀ ਝੋਟੀ।
ਅੱਛਾ ਲੈ ਜੀ, ਇਹ ਅੱਜ ਕਿੰਨੇ ਕੁ ਦਿਨ ਹੋ ਗਏ ਨੂੰ ਸੂਈ ਨੂੰ?
ਹਾਂਜੀ, ਇਹ ਮੋਹਰਾ ਦੀ ਏ। ਇਹਨੂੰ ਸੂਈ ਨੂੰ ਅੱਜ ਕੋਈ ਬਾਰਾਂ ਤੇਰਾਂ ਦਿਨ, ਪੰਦਰਾਂ ਦਿਨ ਮੰਨ ਲਓ। ਆਹ ਕੱਟਾ ਜਿਹਦੇ ਮਗਰ।
ਲਓ ਜੀ, ਬਾਰਾਂ ਪੰਦਰਾਂ ਕੁ ਦਿਨਾਂ ਦਾ ਆਈਡੀਆ ਮੰਨ ਲਿਓ, ਠੀਕ ਆ ਜੀ।
ਹਾਂਜੀ ਹਾਂਜੀ, ਕੱਟ ਕੱਟਾ ਇਹਦੇ ਮਗਰ ਬਹੁਤ ਚੰਗਾ।
ਮਗਰ ਕੱਟਾ ਇਹਦੇ, ਸੂਆ ਦੂਜਾ, ਮਗਰ ਕੱਟਾ, ਠੀਕ ਆ। ਲਓ ਜੀ, ਇੱਕ ਰੰਗ ਆ, ਕੁਝ ਕੁ ਜਿਹੜੇ ਮਗਰ ਕੋਈ ਦੋ ਕੁ ਇੰਚ ਪੂਛ ਚਿੱਟੀ ਆ, ਵਾਲ ਵਾਈਟ ਆ, ਬਾਕੀ ਕੱਟਾ ਇੱਕ ਰੰਗ ਹੀ ਆ, ਠੀਕ ਆ।
ਹਾਂਜੀ,
ਇੱਧਰ ਗੁਰਵੰਤ ਮਾਲਾ ਵੀ ਦੂਜਾ ਸੂਆ, ਅੱਜ ਦਿਨ ਕਿੰਨੇ ਦੱਸੇ?
ਦਿਨ ਇਹਨੂੰ ਕੋਈ ਪੰਦਰਾਂ ਦਿਨ ਹੋ ਗਏ ਸਹੀ ਸੂਈ ਨੂੰ।
ਦੁੱਧ ਕਿੰਨਾ ਦੱਸਿਆ?
ਦੁੱਧ ਪੰਦਰਾਂ ਕਿਲੋ ਦੇ ਥੱਲੇ ਕੰਡਾ ਕਰਾ ਦਾਂਗੇ।
ਪੰਦਰਾਂ ਕਿਲੋ।
ਹਾਂਜੀ ਹਾਂਜੀ,
ਇਹ ਚੰਗਾ ਖਾਸਾ ਦੁੱਧ ਹੈ। ਲਓ ਜੀ, ਪੰਦਰਾਂ ਕੁ ਦਿਨ ਹੀ ਆ ਦੋਸਤੋ, ਦਿਨ ਵੀ ਪੰਦਰਾਂ ਕੀ ਹੋਇਆ ਤੇ ਦੁੱਧ ਵੀ ਥੱਲੇ ਪੰਦਰਾਂ ਕਿਲੋ ਆ, ਠੀਕ
ਬਾਲਟੀਆਂ ਵਾਲਾ ਸੰਧੂ ਸਾਹਿਬ ਇਹ ਥੱਲੇ ਵੀਹ ਕਿਲੋ ਜਿਹੜਾ ਚਵਾਉਣਾ ਕੰਡੇ ਤੇ ਆਪਾਂ, ਉਹ ਪੰਦਰਾਂ ਕਿਲੋ ਦੁੱਧ।
ਆ। ਠੀਕ ਹੈ ਜੀ। ਲਓ ਜੀ, ਇੱਕ ਵਾਰੀ ਤੁਹਾਨੂੰ ਦੋਸਤੋ ਬਹਿਣੀ ਵਾਲੀ ਸਾਈਡ ਤੋਂ ਆਪਾਂ ਦਿਖਾਉਣੇ ਪਏ ਆ ਥਣ, ਠੀਕ ਹੈ ਜੀ। ਥਣ ਪੂਰਾ ਹੱਥੀ ਚਵਾਈ ਦਾ, ਮੁੱਠੀ ਥਣ ਆ, ਕੱਦ ਵੀ ਸੋਹਣਾ ਤੇ ਪੰਦਰਾਂ ਕਿਲੋ ਦੀ ਮਾਲਕਣ ਆ।
ਵੱਡੇ ਕੱਦ ਕਾਠ ਚ ਆ ਝੋਟੀ,
ਇਸ ਵਕਤ ਜਿਹੜਾ ਤੁਹਾਨੂੰ ਚਵਾ ਦੇਣਾ ਭਾਂਡੇ 'ਚ ਪੈਂਦਾ ਦੁੱਧ, ਉਹ ਪੰਦਰਾਂ ਕਿਲੋ ਆ।
ਢਾਈ ਕਿਲੋ ਗਾੜ ਹੋਊਗੀ ਇਹ ਝੋਟੀ ਦੀ।
ਠੀਕ ਆ ਜੀ। ਜਾਂ ਗੁਰਵੰਤ ਤੋਰ ਵੀਰੇ ਨੂੰ ਵੀ। ਸੋ ਪੰਦਰਾਂ ਕਿਲੋ ਦੁੱਧ ਦੋਸਤੋ ਬਹੁਤੇ ਵੀਰ ਡਿਮਾਂਡ ਕਰਦੇ ਆ ਵੀ ਜੇਕਰ ਕੋਈ ਡੇਅਰੀ ਦਾ ਕਿਸੇ ਭਰਾ ਦਾ ਕੰਮ ਆ ਤਾਂ ਦੁੱਧ ਦਸ ਨੌ ਵਾਲੀਆਂ ਵਾਰਾਂ ਨਹੀਂ ਖਾਂਦੀਆਂ, ਕਿਉਂਕਿ ਦਾਣਾ ਵੰਡਾ ਹਰ ਇੱਕ ਚੀਜ਼ ਮਹਿੰਗੀ ਹੋਈ ਪਈ ਆ ਤੇ ਤਕਰੀਬਨ ਹਰ ਇੱਕ ਨੂੰ ਹੁੰਦਾ ਵੀ ਕੋਈ ਬਾਰਾਂ ਤੋਂ ਲੈ ਕੇ ਪੰਦਰਾਂ, ਕੋਈ ਪੰਦਰਾਂ ਸੋਲਾਂ ਸਿਰੀਆਂ ਮੱਝਾਂ ਖਰੀਦੀਆਂ ਜਾਣ।
ਕਹਿ ਦਿੰਨੇ ਆਪਾਂ ਸੰਧੂ ਸਾਹਿਬ ਕਿ ਪੰਦਰਾਂ ਕਿਲੋ ਸੋਲਾਂ ਕਿਲੋ, ਪਰ ਚਵਾਉਂਦੀ ਕੋਈ ਵਿਰਲੀ ਹੈ।
ਆ ਬਿਰਲੇ ਆ ਜੀ। ਇੱਕ ਗੁਰਵੰਤ ਗੱਲਾਂ ਦੋ ਏ, ਇੱਕ ਹੁੰਦਾ ਵੀ ਪਸ਼ੂ ਚਵਾ ਜਾਊਗਾ, ਇੱਕ ਹੁੰਦਾ ਮੌਕੇ ਤੇ ਤਿਆਰ ਆ।
ਹਾਂਜੀ, ਜਿਹੜਾ ਮੌਕੇ ਤੇ ਤਿਆਰ ਆ।
ਇਹ ਮੌਕੇ ਤੇ ਤਿਆਰ ਦੀ ਗੱਲ ਜਿਹੜੀ ਆਪਾਂ ਕਰਦੇ ਪਏ ਆ।
ਹਾਂਜੀ,
ਸੋ ਢਾਂਚੇ ਢੂੰਚੇ ਦੀ ਵੈਸੇ ਵੱਡੀ ਆ ਤੇ ਥੱਲੇ ਭਾਂਡੇ ਦੀ ਪੂਰੀ ਖਬਰਦਾਰ ਆ ਜੀ। ਚੌਰਸ ਲੇਵਾ ਮੁੱਢ ਤੋਂ ਇੱਕ ਸਾਰ ਬਿਲਕੁਲ ਪੱਧਰ ਵਿਖਾਲਾ, ਸੋ ਸੱਜੇ ਖੱਬੇ ਦੋਨਾਂ ਆ ਬਿਲਕੁਲ ਫਿਕਸ ਹਵਾਨੇ ਚੱਡੇ ਦੇ ਵਿੱਚ ਆ।
ਨਿੱਗਰ ਲੇਵਾ ਲੱਗਾ ਚੌਰਸ।
ਬਹੁਤ ਵਧੀਆ ਚੰਗੇ ਮਿਲਕ ਤੇ ਚੱਲ ਰਹੀ ਆ ਕਰਮਾਂ ਵਾਲੀ, ਸੋਹਣੇ ਕੱਦ ਕਾਠ ਦੇ ਵਿੱਚ ਆ। ਜਵਾਬ ਪਸਮਾ ਦੀ ਗੁਰਵੰਤ ਓਕੇ ਰਿਪੋਰਟ ਬਿਲਕੁਲ, ਧਾਰ ਧੁਰ ਮੋਟੀ ਬਿਲਕੁਲ।
ਹਾਂਜੀ, ਹਾਂ, ਮੋਟੀ ਧਾਰ ਆਊਗੀ, ਪੋਲਾ ਚਵਾ ਆਊਗਾ ਮਿੰਟਾਂ ਸਕਿੰਟਾਂ ਵਾਲਾ ਹੀ।
ਠੀਕ ਹੈ ਜੀ,
ਇਹ ਨਹੀਂ ਕਿ ਇੰਨਾ ਦੁੱਧ ਤੇ ਕਈ ਵਾਰ ਚੋਣ ਤੇ ਜ਼ਿਆਦਾ ਟਾਈਮ ਲੱਗੂਗਾ।
ਠੀਕ ਹੈ ਜੀ।
ਲਓ ਵੀ, ਸੋ ਚੰਗਾ ਪਸ਼ੂ ਧਾਨਾ, ਠੀਕ ਆ ਜੀ। ਸੋ ਹਾਈਟ ਕੱਦ ਵਾਲੇ ਪਾਸੇ ਵੀ ਕਰਮਾਂ ਵਾਲੀ ਡਾਢੀ ਆ ਤੇ ਥੱਲਿਓਂ ਵੀ ਬਹੁਤ ਖੂਬਸੂਰਤ। ਬਾਕੀ ਵੰਡ ਵਿਰਲ ਤੁਹਾਨੂੰ ਥਣਾਂ ਦੀ ਦਿਖਾਈ ਦਿੱਤੀ ਆ ਤੇ ਹਰ ਪਾਸਿਓਂ ਕਮਾਲ ਆ, ਕਿਸੇ ਪਾਸੇ ਨਹੀਂ ਖੁੰਝੀਗੀ। ਲੈ ਵੀ ਗੁਰਵੰਤ, ਕਿੰਨੇ ਦੀ ਹੁੰਦੀ ਆ?
ਇਹ ਸੰਧੂ ਸਾਹਿਬ ਇਹਦੀ ਡਿਮਾਂਡ ਇੱਕ ਲੱਖ ਤੀਹ ਹਜ਼ਾਰ ਆ, ਇੱਕ ਲੱਖ ਪੰਜੀ ਹਜ਼ਾਰ ਦੀ ਦੇਣੀ ਆ।
ਹਾਂਜੀ, ਪੰਜੀ ਦੀ।
ਹਾਂਜੀ।
ਹੂੰ ਲਓ ਦੋਸਤੋ, ਇੱਕ ਲੱਖ ਪੰਜੀ ਹਜ਼ਾਰ, ਸਵਾ ਲੱਖ ਦੀ ਇਹ ਤੁਹਾਨੂੰ ਮਿਲੇਗੀ।
ਦੁੱਧ ਭਾਵੇਂ ਆਪਦੀ ਕੋਈ ਤਿੰਨ ਟਾਈਮ ਤਸੱਲੀ ਕਰ ਲੇ, ਸਾਈ ਪਿਆਨਾ ਪਾ ਕੇ, ਭਾਵੇਂ ਚਾਰ ਟਾਈਮ ਕਰੇ।
ਹਾਂ, ਮੈਂ ਦੁੱਧ ਵਾਲੇ ਪਾਸੋਂ ਜਦੋਂ ਸ਼ੱਕ ਹੀ ਕੋਈ ਨਹੀਂਗਾ।
ਹਾਂ ਹਾਂਜੀ
ਹੁਣ ਦਸ ਵਾਲੀ ਨੂੰ ਪੰਦਰਾਂ ਨਹੀਂ ਕਹਿਤਾ। ਲਓ ਵੀ ਪੰਦਰਾਂ ਕਿਲੋ ਦੁੱਧ ਇਹਦੇ ਥੱਲੇ ਹਾਜ਼ਰ ਆ ਦੋਸਤੋ। ਚਾਹੇ ਮੇਰਾ ਵੀਰ ਕੋਈ ਆਨਲਾਈਨ ਸੌਦਾ ਕਰਦਾ, ਚਾਹੇ ਤੁਸੀਂ ਇੱਥੇ ਆਣ ਕੇ ਕਰਦੇ ਜੇ ਸੌਦਾ, ਜਿੱਦਾਂ ਮਰਜ਼ੀ ਆਪਦੀ ਚੁਆਇਸ ਆ ਕਿਸੇ ਭਰਾ ਦੀ। ਤੇ ਇੱਕ ਲੱਖ ਪੰਜੀ ਦੀ ਤੁਹਾਨੂੰ ਮਿਲੇਗੀ। ਹਵਾਨੇ ਚੱਡੇ ਦੀ ਪੂਰੀ ਖਬਰਦਾਰ, ਇੱਕ ਸਾਰ ਫਾੜੀ ਵਾਲਾ ਚੱਡਾ। ਲੈ ਵੀ ਗੁਰਵੰਤ, ਅੱਗੇ ਆ ਜਾਈਏ ਤੇ ਆਪਣੇ ਕੋਲ ਆ ਮੱਝ ਖੜੀ ਆ।
ਹਾਂਜੀ ਇਹ ਵੀ ਸੰਧੂ ਸਾਹਿਬ ਸੂਈ ਆ।
ਸੂਆ ਕਿੰਨਵਾਂ ਹੋਊਗਾ?
ਇਹ ਸੂਆ ਸੰਧੂ ਸਾਹਿਬ ਆਪਾਂ ਨੂੰ ਤਾਂ ਤੀਜਾ ਸੂਆ ਕਹਿ ਕੇ ਦਿੱਤੀ ਹੈ ਜੇ ਤੋਂ ਲਿਆਂਦੀ ਆਪਾਂ।
ਠੀਕ ਆ, ਠੀਕ ਆ।
ਅੱਗੋਂ ਆਪੋ ਆਪਣੇ ਵੀਰਾਂ ਦੀ ਸਮਝ ਹੈ, ਜਿਹਨੇ ਖਰੀਦਣੀ ਆ ਆਪਦੀ ਸਮਝ ਦੇ ਹਿਸਾਬ ਨਾਲ ਖਰੀਦ ਸਕਦਾ।
ਲਓ ਜੀ, ਲਓ ਦੋਸਤੋ, ਸੂਆ ਕੋਈ ਆਪਦੇ ਵੀਰ ਸਮਝਣਾ ਤੀਜਾ ਮੰਨ ਲਏ, ਚੌਥਾ ਮੰਨ ਲਏ, ਠੀਕ ਆ ਜੀ।
ਇਹ ਕੱਲ ਦੀ ਸੂਈ ਜੇ, ਇਧਰ ਦੇਖੋ, ਇਹਨੇ ਵੀ ਗਰਨੇਟ ਹੀ ਦਿੱਤਾ ਵੀ।
ਤੇ ਸੂਈ ਕੱਲ ਦੀ ਆ। ਲਓ ਜੀ, ਇੱਕ ਰੰਗ ਹੀ ਕੱਟਾ ਹੀ ਆ ਗਿਆ।
ਹਾਂਜੀ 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 ਹੈਗਾ ਕੱਟਾ ਤੇ ਹੈਗਾ, ਵੇਖੋ ਬਾਹਲਾ ਵੱਡਾ।
ਲਓ ਪੂਰਾ ਜੰਮਿਆ ਪਲਿਆ।
ਹਾਂਜੀ
ਠੀਕ ਹੈ ਜੀ, ਇਹ ਕੱਟਾ ਹੀ ਆਪਾਂ ਦੇਖ ਰਹੇ ਸੀ ਪੂਰੇ ਵੱਡੇ ਕੱਦ ਵਾਲਾ।
ਹਾਂਜੀ
ਲਓ ਜੀ, ਕੱਲ ਹੀ ਦੋਸਤੋ ਸੂਈ ਹੈ ਮੱਝ, ਠੀਕ ਹੈ ਜੀ। ਕੱਟਾ ਕੁੱਟਾ ਚੰਗਾ ਪਾਇਆ ਕਰਮਾਂ ਨੇ, ਪੂਰਾ ਨਿੱਗਰ।
ਇਹ ਤਾਂ ਢੁੱਕੀ ਢੁੱਕੀ ਮੈਂ ਦੀ ਬੜੀ ਹੋਰ ਬੜੀ ਮੈਂ ਭਾਰੀ ਜਾਂਦੀ, ਇਹਨੇ ਕੱਟੇ ਨਹੀਂ ਖਿੱਚ ਲਈ।
ਹਾਂ ਹਾਂ, ਨਹੀਂ ਬਹੁਤ ਬਾਈ ਇੰਨੇ ਵਜਨ ਵਾਲਾ ਵਿੱਚੋਂ ਜਾਨਵਰ ਆਉਣਾ ਅਸਰ, ਪਸ਼ੂ ਇੰਨੇ ਜਾਨਵਰ ਵਾਲਾ ਆਉਣਾ ਤੇ ਪਸ਼ੂ ਇੱਕ ਵਾਰੀ ਵੱਜ ਹੀ ਜਾਂਦਾ।
ਹਾਂਜੀ ਹਾਂਜੀ
ਲੈ ਵੀ ਗੁਰਵੰਤ, ਕੱਲ ਦੀ ਸੂਈ ਆ, ਬੌਲਾ ਦੋ ਕੁ ਡੰਗ ਦੀ ਚਵਾਈ ਹੋ ਗਈ ਆ।
ਹਾਂਜੀ ਦੋ ਡੰਗ ਦੀ ਚਵਾਈ ਹੋ ਗਈ, ਰਾਤੀ ਇਹ ਸਾਰੀ ਚੁੰਗ ਗਿਆ ਆਪਾਂ, ਸਵੇਰੇ ਐ ਫੁੱਲ ਸਾਫ਼ ਕਰਤੀ, ਥੱਲੇ ਕੋਈ ਡੋਕਾ ਨਹੀਂ ਛੱਡਿਆ ਜੀ।
ਠੀਕ ਆ ਜੀ, ਚਲੋ ਉਹ ਤਾਂ ਨਹੀਂ ਮੈਂ ਤੁਹਾਨੂੰ ਪੁੱਛਦਾ ਵੀ ਕਿੰਨਾ ਬੌਲਾ, ਤੁਸੀਂ ਕਹੋ ਨੌ ਆ ਦਸ ਆ, ਚਲੋ ਉਹ ਆਪਦੀ ਥਾਂ ਤੇ ਹੋਊਗਾ ਵੀ ਕਰਮਾਂ ਵਾਲੀ ਦੇ ਥੱਲੇ।
ਹਾਂਜੀ ਹਾਂਜੀ ਹਾਂਜੀ
ਚਵਾ ਪਸਮਾ ਦੀ ਕਿਵੇਂ ਨਿਕਲੀ?
ਚਵਾਪ ਸਮਾਜ ਚੰਗਾ ਇੱਕ ਨੰਬਰ ਹੈ।
ਠੀਕ ਆ, ਚਾਰੇ ਥਣਾਂ ਵਰਤੇ ਬਿਲਕੁਲ ਪੂਰੇ ਤਸੱਲੀ ਨਾਲ।
ਹਾਂਜੀ ਹਾਂਜੀ
ਲਓ ਵੀ ਭਰਾਵੋ, ਠੀਕ ਆ। ਸੋ ਦੋ ਦੋਸਤੋ ਦੋ ਡੰਗ ਦੀ ਚਵਾਈ ਹੋਈ ਆ। ਕਈ ਵਾਰ ਕੋਈ ਡੋਕਾ ਮਣਕਾ ਛੱਡਿਆ ਛੱਡਣਾ ਵੀ ਪੈਂਦਾ, ਪਰ ਗੁਰਵੰਤ ਤਾਂ ਮਾਰਨਿੰਗ ਆ, ਪੂਰੀ ਨਿਚੋੜਤੀ ਆ।
ਇਹਨੇ ਨਾ ਲਵਾ ਗਿਆ ਗਲੋਂ, ਤੇ ਇਹਨੇ ਸਾਰੀ ਚੁੰਗਤੀ ਤੇ ਮੁੜ ਕੇ ਡੋਕੇ ਜੇ ਰਹਿ ਗਏ, ਉਹ ਮੈਂ ਸਵੇਰੇ ਚੋਤੇ।
ਹਾਂ ਠੀਕ ਆ ਜੀ, ਠੀਕ ਆ। ਲਓ ਜੀ, ਆਹ ਦੇਖੋ। ਸੋ ਇੱਕ ਵਾਰੀ ਪਸ਼ੂ ਦੋਸਤੋ ਸੂ ਸੁਭਾਅ ਚ ਆਇਆ, ਉਹ ਤੁਸੀਂ ਆਪ ਇੱਕ ਜੱਜਮੈਂਟ ਕਰ ਲਿਓ, ਠੀਕ ਆ ਜੀ। ਪਸ਼ੂ ਸੂ ਸੁਭਾਅ ਦੇ ਵਿੱਚ ਆ ਜਾਂਦਾ ਤੇ ਇੱਕ ਵਾਰੀ ਤਹਿ ਜੀ ਲਾ ਜਾਂਦਾ, ਤੇ ਤਕਰੀਬਨ ਕੋਈ ਦੋ ਚਾਰ ਦਿਨ ਕਈ ਵਾਰ ਪਸ਼ੂ ਦੁਬਾਰਾ ਰੂਟੀਨ ਦੇ ਵਿੱਚ ਕੋਈ ਹਰਾ ਚਾਰਾ, ਕੋਈ ਫੀਡ ਫੂਡ ਜਾਂ ਕੋਈ ਚੀਜ਼ ਖਾਣੀ ਪੀਣੀ ਸ਼ੁਰੂ ਕਰੇ।
ਦੁੱਧ ਬਾਰਾਂ ਕਿਲੋ ਤੋਂ ਸੰਧੂ ਸਾਹਿਬ ਪਲੱਸ ਹੀ ਚਵਾਊਗੀ, ਅੰਦਰ ਨਹੀਂ ਚਵਾਉਂਦੀ।
ਠੀਕ ਹੈ, ਦੇਖੋ, ਠੀਕ ਆ। ਸੋ ਭਾਂਡੇ ਭੁੰਡੇ ਦੀ ਵਿਖਾਲੇ ਵਖੂਲੇ ਦੀ ਦੋਸਤੋ ਬਿਲਕੁਲ ਤੁਹਾਡੇ ਸਾਹਮਣੇ ਆ। ਹਾਈਟ ਬੇਸ਼ੱਕ ਮੀਡੀਅਮ ਦੇ ਵਿੱਚ, ਸਿੰਗਲ ਹੱਡੀ, ਪਤਲਾ ਪਿੰਡਾ, ਬਿਲਕੁਲ
ਸੰਧੂ ਸਾਹਿਬ ਬਹੁਤ ਚੰਗੀ ਬਣੀ ਹੈ ਜੇ, ਜਿਵੇਂ ਜਿਵੇਂ ਮਾਈ ਦੁੱਧ ਤੇ ਆਈ ਨਾ ਉਵੇਂ ਬਣੂਗੀ ਫੇਰ ਥੱਲੇ।
ਬਿਲਕੁਲ ਬਿਲਕੁਲ।
ਪੰਦਰਾਂ ਵੀਹਾਂ ਦਿਨਾਂ ਮਹੀਨੇ ਦਾ ਜਾ ਕੇ ਬੱਚਾ ਐਡਾ ਹੁੰਦਾ ਜਿੱਡਾ ਸੰਧੂ ਸਾਹਿਬ ਇਹਦਾ ਹੋਣੀ ਆ।
ਆ ਬਿਲਕੁਲ ਜੀ ਬਿਲਕੁਲ।
ਆਹ ਵੇਖੋ।
ਆਹ ਵੇਖੋ, ਉਹ ਜਿਹੜੇ ਮੈਨੂੰ ਲੱਗਦਾ ਵੀ ਆ ਪੰਜਾਂ ਚੌਂ ਚੌਂ ਪੰਜਾਂ ਛੇ ਛੇ ਦਿਨਾਂ ਦੇ ਸੂਏ ਆ, ਸੂਈਆਂ ਨੇ ਬੱਚੇ, ਇਹਨਾਂ ਦੇ ਬੱਚੇ ਵੀ ਛੋਟੇ ਹੀ ਆ।
ਹਾਂਜੀ, ਆ ਨਿੱਕੇ ਬੱਚੇ ਹੋ ਇਹ ਇਹ ਬਹੁਤ ਬੱਚਾ ਪਲਿਆ।
ਹਾਂ ਨਹੀਂ, ਬੱਚਾ ਚੰਗਾ ਵੱਡਾ ਹੈ ਆਮ ਨਾਰਮਲ ਬੱਚਿਆਂ ਨਾਲੋਂ। ਠੀਕ ਆ ਜੀ, ਚੱਲਣ ਡਈ ਆ, ਬਿਲਕੁਲ ਤਾਜੀ ਸੂਈ ਸਵਾਈ ਆ ਅੱਜ ਦੂਜੇ ਦਿਨ ਦੇ ਵਿੱਚ। ਇਹ ਗੁਰਵੰਤ ਦੇਣੀ ਲੈਣੀ ਕਿੰਨੇ ਦੀ ਆਪਾਂ ਵੀਰੇ?
ਇਹਦੀ ਡਿਮਾਂਡ ਹੈਗੀ ਸੰਧੂ ਸਾਹਿਬ ਪਝੱਤਰ ਹਜ਼ਾਰ, ਇਹ ਬਹੱਤਰ ਹਜ਼ਾਰ ਦੀ ਦੇ ਦਾਂਗੇ ਸਾਨੂੰ।
ਹਾਂ, ਬਹੱਤਰ ਦੀ।
ਹਾਂਜੀ,
ਪੂਰੇ ਰਾਇਤ ਰਾਇਤ ਪੂਰਾ ਜਾਇਜ਼ ਹੈ ਵੀ ਜਿੱਥੋਂ ਤੱਕ
ਹਾਂ ਜਾਇਜ਼ ਹੀ ਰੇਟ ਸੰਧੂ ਸਾਹਿਬ ਉਸ ਹਿਸਾਬ ਨਾਲ ਪਾਉਣੇ ਆ ਜੇ ਹਿਸਾਬ ਨਾਲ ਆਪਾਂ ਨੂੰ ਪਸ਼ੂ ਮਿਲਿਆ।
ਵੀ ਰੂਟੀਨ ਦੇ ਵਿੱਚ ਆਪਣੇ ਕੋਲ ਮੈਨੂੰ ਲੱਗਦਾ ਦੂਜੇ ਤੀਜੇ ਦਿਨ ਕੋਈ ਅੱਠ ਸੱਤ ਪਸ਼ੂ ਨਵੇਂ ਆ ਜਾਂਦੇ ਆ।
ਹਾਂਜੀ, ਆ ਇਦਾਂ ਹੀ ਤੁਸੀਂ ਦੂਜੇ ਤੇ ਦੂਜੇ ਤੀਜੇ ਦਿਨ ਆਪਣੀ ਵੀਡੀਓ ਪੈ ਜਾਂਦੀ ਨਵੀਂ। ਹਾਂਜੀ
ਬਿਲਕੁਲ ਬਿਲਕੁਲ। ਲਓ ਦੋਸਤੋ, ਰੂਟੀਨ ਦੇ ਵਿੱਚ ਹੀ ਮਾਲ ਆਉਂਦਾ ਤੇ ਸਾਫ ਸੁਥਰਾ ਗੱਲ ਉਨੀ ਕੀ ਕੀਤੀ ਜਾਂਦੀ ਹੈ ਵੀ ਜਿੰਨੀ ਕੁ ਇੱਥੇ ਆ ਕੇ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਹੋ ਜੇ ਨਿਕਲ ਆਵੇ, ਵਧਾ ਚੜਾ ਕੇ ਨਾ ਗੱਲ ਕੀਤੀ ਜਾਊਗੀ। ਬਾਕੀ ਜੋ ਦੁੱਧ ਹੋਊਗਾ ਉਹ ਦੱਸਿਆ ਜਾਊਗਾ, ਬੋਲਾ ਦੱਸਿਆ ਜਾਊਗਾ। ਬੋਲੇ ਤੋਂ ਬੋਲੇ ਦੀ ਥਾਂ ਮੰਨ ਲਿਓ, ਬੋਲਾ ਛੇ ਪੰਜ ਕਿਲੋ ਵੀ ਹੋ ਸਕਦਾ, ਦੋ ਚਾਰ ਕਿਲੋ ਵੀ ਹੋ ਸਕਦਾ।
ਸੰਧੂ ਸਾਹਿਬ, ਆਪਾਂ ਇਹ ਨਹੀਂ ਆਂਦੇ ਕਿ ਬਾਹਰ ਮਾਲ ਨਹੀਂ ਹੈਗਾ, ਮਾਲ ਹੈਗਾ ਪਰ ਖਰੀਦਣਾ ਪੈਂਦਾ, ਤੁਹਾਨੂੰ ਪਤਾ ਦਿਲ ਕੱਢਣਾ ਪੈਂਦਾ।
ਹਾਂ ਬਿਲਕੁਲ ਬਿਲਕੁਲ।
ਹਾਂਜੀ
ਲਓ ਦੋਸਤੋ, ਇਹ ਮਿਲ ਜੂਗੀ ਤੁਹਾਨੂੰ ਬਹੱਤਰ ਦੀ।
ਹਾਂਜੀ, ਬਹੱਤਰ ਹਜ਼ਾਰ ਦੀ ਦੇ ਦਾਂ।
ਠੀਕ ਹੈ। ਲੈ ਗੁਰਵੰਤ, ਅੱਗੇ ਆਪਣੇ ਕੋਲ ਜਿਹੜੀ ਇਹ ਝੋਟੀ ਆ ਗਈ ਹੈ।
ਇਹ ਵੀ ਝੋਟੀ ਸੂਈ ਹੈ ਸੰਧੂ ਸਾਹਿਬ, ਪਹਿਲਾ ਸੂਆ ਸੂਈ ਜੀ।
ਠੀਕ ਹੈ ਜੀ,
ਹਾਂਜੀ
ਆਹ ਕਰੋ ਚੈੱਕ। ਐਂਡ ਤੱਕ ਆਉਂਦੇ ਆਉਂਦੇ ਤਾਂ ਕਰਮ ਵਾਲੀਆਂ ਬਹਿ ਗਈਆਂ ਵੀ ਕੰਮ ਲੰਮਾ ਚੌੜਾ ਹੀ ਹੈ।
ਹਾਂਜੀ, ਉੱਠ।
ਹੈ ਠੀਕ। ਲਓ ਵੀ ਅੱਗੇ ਦੋਸਤੋ ਹੋਰ ਤੁਹਾਨੂੰ ਆਪਾਂ ਦੋ ਝੋਟੀਆਂ ਦਿਖਾਉਣੀਆਂ ਬੜੀਆਂ ਖਰੀਆਂ ਖਰੀਆਂ, ਠੀਕ ਹੈ ਜੀ।
ਹਾਂ
ਤੇ ਇੱਕ ਵਾਰੀ ਆਪਾਂ ਜਿਹੜੀ ਇਹ ਪੰਜਵੇਂ ਨੰਬਰ ਤੇ ਆ ਗਈ ਆ, ਇਹਦੀ ਆਪਾਂ ਵਿਸ਼ੇਸ਼ ਗੱਲਬਾਤ ਕਰ ਲੈਂਦੇ ਆ।
ਹਾਂਜੀ, ਪੰਜਵਾਂ ਨੰਬਰ ਜੀ।
ਗੁਰਵੰਤ, ਇਹਦਾ ਕਿਵੇਂ ਸੂਆ?
ਇਹ ਪਹਿਲਾ ਸੂਆ ਸੂਈ ਸੰਧੂ ਸਾਹਿਬ।
ਪਹਿਲਣ। ਇਹ ਅੱਜ ਕਿੰਨੇ ਦਿਨਾਂ ਚ ਆ ਕੇ ਚੱਲਣ ਡਈ ਹੈ?
ਹਾਂਜੀ, ਆਹ ਵੇਖੋ, ਇਹ ਅੱਜ ਇਹਨੂੰ ਪੰਜਵਾਂ ਦਿਨ ਹੋ ਗਿਆ ਸੂਈ ਨੂੰ।
ਲਓ ਜੀ, ਪੰਜਾਂ ਕੁ ਦਿਨਾਂ ਦੀ ਸੂਈ ਆ, ਮਗਰ ਕੱਟੀ ਆ ਗਈ।
ਹਾਂਜੀ, ਠੰਡੀ ਧੀਰੀ ਬਹੁਤ ਇੱਧਰ ਦੇਖੋ। ਨਹੀਂ ਮਗਰ ਇਹਦੇ ਕੱਟਾ, ਠੰਡੀ ਧੀਰੀ ਇੱਧਰ ਦੇਖੋ।
ਲਓ ਜੀ, ਮਗਰ ਕਟਾ, ਮੇਲ ਕਾਫ ਆ। ਲੈ ਵੀ ਪਹਿਲਣ ਝੋਟੀਆਂ ਨਹੀਂ ਤਾਂ ਇਹ ਗੁਰਵੰਤ ਕਿੱਥੇ ਆ ਗੱਲਾਂ ਲੱਭਦੀਆਂ।
ਹਾਂਜੀ, ਪੂਛ ਚੁੱਕ ਲੈਂਦੀ ਇੱਧਰ ਦੇਖੋ।
ਲਓ ਜੀ, ਪਹਿਲਣ ਕੱਟੀ ਹੈ ਦੋਸਤੋ, ਪਹਿਲਣ ਝੋਟੀ ਆ। ਸੋ ਠੰਡੀ ਧੀਰੀ ਸੀਲ ਸਾਊ ਤੁਸੀਂ ਸਾਹਮਣੇ ਦੇਖ ਹੀ ਲਈ ਆ। ਕੁੰਡੀ ਆ, ਠੀਕ ਆ ਜੀ। ਸਿੰਗੀ ਸੁੰਗੀ ਬੜੀ ਵਧੀਆ, ਛੋਟਾ ਸਿੰਘ ਆ ਤੇ ਕੁੰਡੀ ਚੂਰ। ਓਕੇ, ਲਓ ਗੁਰਵੰਤ, ਹੁਣ ਮਤਲਬ ਕਿ ਬੌਲੇ ਤੋਂ ਬਾਹਰ ਹੀ ਆ ਗਈ ਹੈ ਤੇ ਹੁਣ
ਆ ਬੌਲੇ ਕੱਚੇ ਬੌਲੇ ਤੇ ਗਿਣ ਲਓ, ਹੁਣ ਅੱਠ ਕਿਲੋ ਹੋਊ ਥੱਲੇ।
ਕਿੰਨਾ ਹੋਊਗਾ? ਅੱਠ ਕਿਲੋ।
ਹਾਂਜੀ, ਜਿਹੜਾ ਭਾਂਡਾ ਹੀ ਪਾਉਂਦੀ।
ਬੱਚੇ ਬੁੱਚੇ ਤਾਂ ਹੱਸ ਕੇ ਜਿਵੇਂ ਮਰਜ਼ੀ।
ਹਾਂ, ਬੱਚੇ ਤੇ ਤਾਂ ਐ ਡੇਗਣੇ ਕੇ ਮਿਲਦੀ ਹੈਗੀ।
ਤਾਂ ਦੋਸਤੋ ਪਹਿਲਣ ਕੱਟੀਆਂ ਝੋਟੀਆਂ ਜਿਹੜੀਆਂ ਹੁੰਦੀਆਂ ਮੰਨ ਲਓ ਵੀ, ਤੇ ਉਹ ਆਪਾਂ ਪੁੱਛ ਲੈਂਦੇ ਆ ਓਨਰ ਤੋਂ, ਮਾਲਕ ਤੋਂ। ਕਈ ਵਾਰ ਕਈਆਂ ਵੀਰਾਂ ਦੇ ਮਨ 'ਚ ਡਾਊਟ ਹੁੰਦੀ ਵੀ ਪਹਿਲਣ ਝੋਟੀਆਂ ਜਿਹੜੀਆਂ ਕਿਸੇ ਤਰ੍ਹਾਂ ਦੀ ਔਲ ਊਲ ਨਾ ਕਰਦੀਆਂ ਹੋਣ, ਤੇ ਬਾਕੀ ਬੱਚੇ ਤੇ ਕਰਮਾਂ ਵਾਲੀ ਭੱਜ ਭੱਜ ਕੇ ਜਾਊਗੀ, ਠੀਕ ਆ ਜੀ। ਤੇ ਬੱਚੇ ਤੇ ਮਿਲੂ
ਦੁੱਧ ਦਸ ਤੋਂ ਪਲੱਸ ਹੀ ਦਊ ਸੰਧੂ ਸਾਹਿਬ, ਅੰਦਰ ਨਹੀਂ ਦਿੰਦੀ।
ਹੁਣ ਅੱਠ ਕੁ ਕਿਲੋ ਆ।
ਹਾਂ, ਹੁਣ ਅੱਠ ਕਿਲੋ ਬੋਲਾ ਹੋਊਗਾ ਇਸ ਟਾਈਮ ਤੇ, ਕੱਚਾ ਬੋਲਾ ਗਿਣ ਲੈ ਕੋਈ, ਚਾਹੇ ਬੋਲਾ ਗਿਣ ਲੈ।
ਲਓ ਜੀ, ਠੀਕ ਹੈ ਜੀ। ਤਾਂ ਦੋਸਤੋ ਕੱਚਾ ਬੋਲਾ ਚਾਹੇ ਕੋਈ ਦੁੱਧ ਵੀ ਮੰਨ ਲਏ ਪੰਜਾਂ ਚੌਂ ਪੰਜਾਂ ਦਿਨਾਂ ਦੀ, ਬੋਲੇ ਤੋਂ ਬਾਹਰ ਤਕਰੀਬਨ ਆ ਗਈ ਆ ਤੇ ਸ਼ੁਰੂਆਤ ਜਿਹੜੀ ਅੱਠ ਕਿਲੋ ਤੋਂ ਹੋਈ ਆ, ਠੀਕ ਆ। ਇੱਕ ਵਾਰੀ ਪਸ਼ੂ ਸਿੱਧੇ ਸੁੱਧੇ ਹੁੰਦਿਆਂ ਕੋਈ ਬਾਹਰੀ ਤੇਰੀ ਚੌਥੀ ਦਿਨ ਇੱਕ ਵਾਰੀ ਪਸ਼ੂ ਨੇ ਮੈਲੇ ਤੋਂ ਚੱਲਣਾ ਹੁੰਦਾ, ਵੀਹਾਂ ਪੰਜੀਆਂ ਦਿਨਾਂ ਤੱਕ ਜੋ ਵੀ ਦੁੱਧ ਨੂੰ ਦੇਣਾ ਚਾਹੀਦਾ ਜਿੰਨਾ, ਠੀਕ ਆ ਜੀ, ਉਹਨਾਂ ਕੁ ਦੁੱਧ ਕਰ ਜਾਊਗੀ।
ਸ਼ਾਹੀ ਸ਼ੂਈ ਬਹੁਤ ਚੰਗੀ ਹੈ, ਚਾਰ ਦੰਦ ਜੇ ਮੂੰਹ ਚ ਆਊਗੀ ਜੀ। ਆ ਜਾਓ।
ਲਓ ਜੀ, ਚੰਗੀ ਝੋਟੀ ਆ, ਠੀਕ ਆ ਜੀ। ਸੋ ਪਹਿਲਣ ਝੋਟੀ ਆ, ਚੌਕੀ ਮੂੰਹੋਂ ਚਾਰ ਦੰਦ ਗੁਰਵੰਤ ਦੱਸ ਰਿਹਾ, ਤੇ ਬਾਕੀ ਤੁਹਾਡੇ ਸਾਹਮਣੇ ਪੇਸ਼ ਕਰ ਦਿੱਤੀ ਆ। ਮਗਰ ਇਹਦੇ ਕੱਟਾ ਹੈਗਾ, ਠੀਕ ਆ। ਕੱਟਾ ਹੋਈ ਆ,
ਹਾਂਜੀ, ਆਹ ਕੱਟਾ ਦੇ ਦੋ।
ਨਾੜੂ ਨਾਲ ਹੀ ਬੱਚੇ ਦੇ।
ਹਾਂਜੀ, ਆਹ ਗਿੱਲੇ ਨਾੜੂ ਜੀ ਤਾਂ ਆ ਵੇਖੋ।
ਆ ਲਓ ਜੀ, ਠੀਕ ਹੈ। ਲੈ ਵੀ ਗੁਰਵੰਤ, ਕਿੰਨੇ ਦੀ ਦੇਣੀ ਫਿਰ?
ਇਹ ਜਿਹੜੀ ਹਾਂ ਨਾ ਸੰਸਾ ਪਚਾਸੀ ਹਜ਼ਾਰ ਦੀ ਦੇ ਦਾਂ।
ਪਚਾਸੀ ਦੀ ਕਰ ਦਈਏ ਰਿਆਇਤ ਯਾਰ, ਮੌਕੇ ਤੇ ਨਹੀਂ, ਹੁਣ ਵੀ ਕਰਦਿਆ ਕਰੋ ਠੋਕ ਕੇ ਪੂਰਾ ਪੈ ਪੋਲੇ ਜਿਹੇ ਕਰਕੇ ਦੇਈਏ ਪਸ਼ੂ ਕੇ।
ਹਾਂਜੀ, ਉਹਦੇ ਵਿੱਚੋਂ ਕੋਈ ਮੌਕੇ ਤੇ ਕਰਦਾ ਮਾਨਤਾਨ। ਚੱਲ ਤਿਰਾਸੀ ਹਜ਼ਾਰ ਦੀ ਦੇ ਦਾਂ।
ਤਿਰਾਸੀ ਦੀ।
ਹਾਂਜੀ,
ਲਓ ਦੋਸਤੋ, ਕੱਟੀ ਚੰਗੀ ਆ, ਤਿਰਾਸੀ ਹਜ਼ਾਰ ਦੀ ਗੁਰਵੰਤਾਂ ਦਾ ਵੀ ਹਾਂ ਨਾ ਜਿਹੜੀ ਲਾਸਟ ਦੇ ਦਾਂਗੇ, ਠੀਕ ਆ। ਤੇ ਬਾਕੀ ਤੁਹਾਡੇ ਸਾਹਮਣੇ ਆ, ਸਾਰੇ ਪਾਸਿਓਂ ਖਰੀ ਆ।
ਚਵਾ ਚੂ ਬਹੁਤ ਚੰਗਾ ਲੱਗਾ ਸੰਧੂ ਸਾਹਿਬ, ਪੋਲਾ।
ਹਾਂ ਠੀਕ ਆ ਵੀਰੇ। ਗੁਰਵੰਤ, ਆਹ ਗੱਭਣ ਆ ਗਈ ਝੋਟੀ, ਇਹ ਸੂਆ ਗਾਂ ਕਿੰਨਵਾਂ ਸੂ ਰਹੀ ਆ?
ਹਾਂਜੀ, ਇਹ ਪਹਿਲਾਂ ਸੁਣੀ ਹੈ ਜੇ ਦੋ ਦੰਦ ਜੀ ਮੂੰਹ।
ਦੋਂਦੀ ਆ, ਪਿਓਰ ਦੋਂਦੀ ਆ।
ਹਾਂ ਹਾਂ, ਪਿਓਰ ਦੰਦੀ ਆ ਵੇ, ਮੂੰਹ ਫੜ ਕੇ ਵਿਖਾ ਦਿੰਦੇ
ਲਓ ਜੀ, ਦੋਂਦੀ ਝੋਟੀ ਆ ਦੋਸਤੋ, ਪਹਿਲਾ ਸੂਆ ਝੋਟੀ ਨੇ ਸੂਣਾ। ਸੋ ਤਿਆਰੀ ਤੁਸੀਂ ਵੇਖ ਸਕਦੇ ਜੇ ਵੀ ਤਿਆਰੀ ਕੰਪਲੀਟ ਕਰੀ ਬੈਠੀ ਆ।
ਆ ਵੇਖੋ।
ਲਓ ਜੀ, ਪਿਓਰ ਦੋ ਦੰਦ ਆ, ਠੀਕ ਆ ਜੀ।
ਹਾਂਜੀ,
ਸੋ ਚੌਕ ਛੇਕ ਕੰਨੀ ਵਾਲੇ ਖੜੇ ਆ, ਦੋ ਦੰਦ, ਕਿਸੇ ਟਾਈਮ ਵੀ ਪਸ਼ੂ ਸੂ ਸਕਦਾ।
ਠੰਡੀ ਧੀਰੀ ਵੀ ਬਹੁਤ ਹੈ ਇਧਰ।
ਸੀਲੀਆਂ ਕਰੋ ਚੈੱਕ।
ਹਾਂਜੀ
ਲਓ ਜੀ, ਠੰਡੀ ਧੀਰੀ ਆ, ਸੀਲ ਸਾਊ ਆ, ਪਹਿਲਣ ਝੋਟੀ ਆ। ਸੋ ਵਾਧੇ ਬੰਦੀ ਆ ਦੋਸਤੋ। ਵੈਸੇ ਤਾਂ ਦੋਂਦੀਆਂ ਜਾਂ ਖੀਰੀਆਂ ਦੋਂਦੀਆਂ ਸਵਾਉਣੀਆਂ ਬੜੀਆਂ ਔਖੀਆਂ ਨੇ, ਕਿਉਂਕਿ ਚੰਗੀ ਸੇਵਾ ਤੇ ਚੰਗੀ ਸੰਭਾਲ ਦੇ ਵਿੱਚ ਪਸ਼ੂ ਰਿਹਾ
ਸੰਧੂ ਸਾਹਿਬ ਬਹੁਤ ਚੰਗੀ ਸੇਵਾ ਸਿਰ ਤੇ ਚੜ ਕੇ ਰਹੀ ਹੈ, ਫਿਰ ਸੁਣਨੀਆਂ ਦੋਂਦੀਆਂ ਚੌਕੀਆਂ।
ਆ। ਬਿਲਕੁਲ ਬਿਲਕੁਲ ਜੀ, ਆ ਕਰੋ ਚੈੱਕ।
ਹਾਂਜੀ,
ਤੇ ਕੱਟੀ ਵਾਧੇ ਬੰਦੀ ਆ। ਆਪਾਂ ਹਮੇਸ਼ਾ ਗੱਲ ਕਰਦੇ ਆ ਦੋਸਤੋ, ਮੂੰਹੋਂ ਦੰਦੀ ਪਤਾ ਲੱਗ ਜਾਂਦਾ ਪਸ਼ੂ ਦਾ ਵੀ ਕਿੰਨੀ ਕੁ ਉਮਰ ਹੋਊਗੀ। ਤੇ ਦੋਂਦੀ ਕੱਟੀ ਆ ਤੇ ਢਾਈਆਂ ਸਾਲਾਂ ਦੀ ਕਰ ਕਰਮਾਂ ਵਾਲੀ ਬਿਲਕੁਲ ਜਿਹੜੀ ਆ ਸੂਣ ਦਾ ਨੇੜ ਹੋ ਗਿਆ ਇਹਦਾ। ਕਰੋ ਚੈੱਕ, ਠੀਕ ਆ ਜੀ। ਬਾਕੀ ਦੇਖ ਦੁੱਖ ਕਿਦਾਂ ਦੀ ਆਪਾਂ ਤੁਹਾਨੂੰ ਬੜਾ ਬਾਹਰ ਕੱਢ ਕੇ ਤੋੜ ਕੇ ਤਸੱਲੀ ਦੇ ਨਾਲ ਦਿਖਾਉਣੇ ਆ। ਹਾਂ
ਇੱਕ ਰੰਗ ਕਾਲੀ ਜੀ, ਜੈਡ ਬਲੈਕ।
ਨਾ, ਇਹ ਵੀ ਜੈਡ ਬਲੈਕ ਆ।
ਹਾਂਜੀ,
ਆ
ਹੋਰ ਚਾਚਾ ਜੀ
ਆ ਜੈਡ ਬਲੈਕ ਹੀ ਆਉਂਦੀਆਂ ਇੱਥੇ ਜੀ। ਹਾਂ ਆ ਗੁਰਵੰਤ, ਐਨੂੰ ਘੁਮਾ ਕੇ ਇੱਕ ਵਾਰੀ ਰੋਕ ਲਿਆ ਜੀ ਇੱਥੇ। ਲਓ ਵੀ, ਪੂਰੀ ਸ਼ਾਨਦਾਰ ਕੁਆਲਿਟੀ ਆ, ਠੀਕ ਆ ਜੀ। ਸੋ ਬਾਕੀ ਨਵਾਂ ਪਸ਼ੂ ਆ, ਮੂੰਹੋਂ ਦੰਦੀ ਇੱਕ ਵਾਰੀ ਤੁਹਾਨੂੰ ਫੇਰ ਆਪਾਂ ਨੋਟ ਕਰਾ ਦਿੰਦੇ ਆ, ਕਰੋ ਚੈੱਕ।
ਆਹ ਵੇਖੋ, ਜਿੱਥੇ ਮਰਜ਼ੀ ਮੂੰਹ ਫੜ ਲਈ, ਕੋਈ ਚੱਕਰ। ਹਾਂਜੀ, ਆ ਚਾਣਨੇ ਲਿਆ ਕੇ ਵਿਖਾ ਦੀ।
ਸੋ ਮੂੰਹ ਮਾ ਜਿਹੜਾ ਪਸ਼ੂ ਦੋਸਤੋ ਪਸ਼ੂ ਫੜਾਉਂਦਾ ਵੈਸੇ ਮਿੱਠਾ ਹੁੰਦਾ, ਬਿਲਕੁਲ ਠੰਡਾ ਧੀਰਾ। ਆਹ ਕਰੋ ਚੈੱਕ। ਉਹ ਠੰਡਾ ਮੱਠਾ ਕਿਸੇ ਤਰ੍ਹਾਂ ਦਾ ਕੋਈ ਦੋਸਤੋ ਦੇਣੀ ਆ ਕੋਈ ਚੀਜ਼, ਉਹ ਵੀ ਬੜੀ ਈਜ਼ੀਲੀ ਕੋਈ ਭਰਾ ਦੇ ਸਕਦਾ। ਤੇ ਉਹ ਪਸ਼ੂਆਂ ਦੀਆਂ ਜਿਹੜੀਆਂ ਖਾਸੀਅਤਾਂ ਹੁੰਦੀਆਂ ਨੇ ਤੇ ਉਹ ਵਾਧੇ ਵਾਲੀਆਂ ਗੱਲਾਂ, ਠੀਕ ਆ। ਧੀਰਾ ਧੂਰਾ ਆਪਾਂ ਤੁਸੀਂ ਵੇਖੋ, ਥਣ ਪੂਰਾ ਮੁੱਠੀ ਆ।
ਠੰਡੀ ਧੀਰੀ ਹੈ, ਕੋਈ ਚੱਕਰ ਨਹੀਂ, ਜਿੱਥੇ ਮਰਜ਼ੀ ਡੱਕ ਲਈਏ।
ਤੋਰ ਲਾ ਵੀ ਗੁਰਵੰਤ ਸਿੰਘ।
ਬਿਲਕੁਲ ਤਿਆਰੀ ਵਾਲੀ ਅਸਲ ਸਾਹਿਬ, ਇਹ ਨਹੀਂ ਕੋਈ ਪੰਜ ਦਿਨ ਲੈ ਜਾਊ, ਦਸ ਲੈ ਜਾਊ।
ਹੂੰ
ਹੋ ਸਕਦਾ ਜਿੰਨੇ ਚਿਰ ਨੂੰ ਆਪਣੀ ਵੀਡੀਓ ਚੜ੍ਹਨੀ ਉਨੇ ਚਿਰ ਤੱਕ ਸੂ ਸਕਦੀ।
ਵੀ ਰਾਤ ਰੂਤ ਨੂੰ ਕੇਸ ਹੋ ਜੇ।
ਹਾਂਜੀ, ਹੁਣ ਚਿਰ ਤੱਕ ਸੂ ਸਕਦੀ।
ਹਾਂ ਠੀਕ ਆ ਜੀ। ਤੋ ਸੀਲੀਆਂ ਸ਼ਰੀਫੀਆਂ ਦੋਸਤੋ ਵਿਖਾਉਣਾ ਚਲੋ ਆਪਣਾ ਫਰਜ਼ ਬਣਦਾ ਵੀ ਪਸ਼ੂ ਕੋਈ ਜਿਹੜਾ ਲੱਤ ਛੜਤ ਨਹੀਂ ਕਰਦਾ ਜਾਂ ਕੋਈ।
ਇਦਾਂ ਹੀ ਬਣਿਆ ਨਾ, ਇਹ ਇਦਾਂ ਹੀ ਬਣਿਆ ਜਿਹੜਾ ਪੰਦਰਾਂ ਤਰੀਕ ਵਾਲੀ ਨਹੀਂ ਵੀਡੀਓ ਪਾਈ ਆਪਾਂ, ਉਹ ਚ ਆਪਾਂ ਪਾਈਆਂ ਚਾਰ ਪੰਜ ਗੱਭਣਾਂ ਪਾਈਆਂ, ਤੇ ਜਿੰਨੇ ਚਿਰ ਨੂੰ ਆਪਣੀ ਵੀਡੀਓ ਚੜੀ ਉਨੇ ਚਿਰ ਨੂੰ ਤਿੰਨ ਸੂਪੀਆਂ ਵਿੱਚੋਂ।
ਹਾਂਜੀ ਹਾਂਜੀ। ਝੋਟੀਆਂ ਵੀ ਬੜੀਆਂ ਸੁਨੱਖੀਆਂ ਸੀ ਹੈਂ, ਇੱਕ ਤੋਂ ਇੱਕ ਵੱਧ ਹੀ ਸੀਗੀ।
ਹਾਂਜੀ ਹਾਂਜੀ।
ਲੈ ਵੀ ਗੁਰਵੰਤ, ਇਹ ਆਪਾਂ ਝੋਟੀ ਕੱਟੀ ਦੋਂਦੀ ਕਿੰਨੇ ਦੀ ਦੇਣੀ?
ਇਹ ਜਿਹੜੀ ਹਾਂ ਨਾ ਸੰਧੂ ਸਾਹਿਬ ਡਿਮਾਂਡ ਇਹਦੀ ਕਰਨੀ ਪਝੱਤਰ ਹਜ਼ਾਰ, ਹਾਂ ਨਾ ਜਿਹੜੀ ਸੱਤਰ ਹਜ਼ਾਰ ਦੀ ਦੇ ਦਿਓ।
ਹਾਂ, ਸੱਤਰ ਦੀ।
ਹਾਂਜੀ
ਲੈ ਵੀ ਮੌਜ ਕਰੇ ਜਿਹੜਾ ਵੀਰ ਲੈ ਜੇ।
ਹਾਂਜੀ।
ਤਾਂ ਦੋਸਤੋ ਸੱਤਰ ਹਜ਼ਾਰ।
ਵਾਧੇ ਬੰਦੀ ਅਗਾਂ ਘਾਟੇ ਵਾਲੀ ਨਹੀਂ ਗੀ।
ਸੋ ਕੱਟੀ ਪਾਲਣੀ ਹੋਵੇ ਤਾਂ ਮੈਨੂੰ ਦੱਸਣ ਦੀ ਲੋੜ ਨਹੀਂ ਗੀ, ਆਪਦੀ ਸਾਂਭ ਸੰਭਾਲ ਦਾ ਮੁੱਲ ਨਹੀਂ ਮੁੜਦਾਗਾ। ਬਾਕੀ ਤੁਹਾਡੇ ਸਾਹਮਣੇ ਆ ਸੱਤਰ ਹਜ਼ਾਰ ਦੀ ਇਹ ਕੱਟੀ ਝੋਟੀ ਤੁਹਾਨੂੰ ਮਿਲੂਗੀ। ਸੋ ਕੱਟੀਆਂ ਦੇ ਵਿੱਚ ਵੀ ਆ ਜਾਂਦੀ ਹੈ, ਝੋਟੀਆਂ ਦੇ ਵਿੱਚ ਵੀ ਦੋਂਦੀਆਂ ਚੌਗੀਆਂ ਦੋਸਤੋ ਝੋਟੀਆਂ ਆਪਾਂ ਕਹਿ ਸਕਦੇ।
ਆਹ ਵੇਖੋ ਠੰਡੀ ਧੀਰੀ, ਇਹਨੂੰ ਕੋਈ ਚੱਕਰ ਨਹੀਂ।
ਵੇਖੋ ਤੁਸੀਂ, ਬਹੁਤ ਖੂਬਸੂਰਤ ਚੰਗੀ ਹੈ। ਇੱਧਰ ਗੁਰਵੰਤ ਆਪਣੇ ਕੋਲ ਜਿਹੜੀ ਕਿ ਲਾਸਟ ਵਿੱਚ ਆਹ ਪੀਸ ਖੜਾ, ਇਹ ਕਿਵੇਂ
ਹਾਂਜੀ, ਇਹ ਵੀ ਸੂਣ ਵਾਲੀ, ਦੂਜਾ ਸੂਆ ਸੂਣੀ ਜੇ, ਹਾਂ ਮੂੰਹ ਚਾਰ ਦੰਦ ਜੇ।
ਗੱਭਣ ਹੈ ਜੀ? ਲਓ ਵੀ ਚਾਰ ਦੰਦ ਚੌਗੀ ਦੋਸਤੋ ਮੂੰਹੋਂ ਆ ਤੇ ਪਸ਼ੂ ਬਿਲਕੁਲ ਨਵੇਂ ਨਰੋਏ ਆ, ਠੀਕ ਆ ਜੀ।
ਇਹ ਵੀ ਤਿਆਰੀ ਵਾਲੀ ਜੇ,
ਮਤਲਬ ਪਹਿਲਣਾ ਦੂਜਣਾ ਪਹਿਲਣਾ ਦੂਜਣਾ, ਇਹ ਵੀ ਤਿਆਰੀ ਵਾਲੀ ਆ, ਠੀਕ ਆ।
ਇਹ ਵੀ ਤਿਆਰੀ ਵਾਲੀ। ਹਾਂਜੀ,
ਤੇ ਦੂਜਾ ਸੂਆ ਇਸ ਝੋਟੀ ਨੇ ਸੂਣਾ। ਕੱਦ ਹਾਈਟ ਇਹਦੀ ਵੀ ਬਿਲਕੁਲ ਬਹੁਤ ਵਧੀਆ ਹੈ, ਪੂਰੀ ਨਿੱਗਰ ਆ।
ਬਾਹਰ ਲੈ ਜੀ ਚੰਨ।
ਥੋੜਾ ਬਾਹਰ ਚਾਨਣੇ ਕੱਢ ਕੇ ਦਿਖਾਉਣੇ ਆ ਤੁਹਾਨੂੰ, ਗੱਲਬਾਤ ਸਮਝ ਆਊਗੀ,
ਇਹ ਸਤਵਾਂ ਨੰਬਰ ਜੇ ਐਂਡ ਲਾ।
ਠੀਕ ਆ ਜੀ। ਸ਼ੁਰੂ ਵੀ ਦੂਜੇ ਸੂਬੇ ਵਾਲੇ ਤੋਂ ਕੀਤਾ ਤੇ ਐਂਡ ਵੀ ਦੂਜੇ ਸੂਬੇ ਵਾਲੇ ਤੇ ਹੋਇਆ, ਠੀਕ ਹੈ ਜੀ।
ਹਾਂਜੀ
ਉਹ ਫਿਲਮਾਂ ਦੇ ਵਿੱਚ ਨਹੀਂ ਆਉਂਦਾ ਸੀ ਵੀ ਐਂਡ ਤੇ ਅਮਰੀਸ਼ ਪੁਰੀ ਆਊਗਾ, ਤੇ ਅਮਰੀਸ਼ ਪੁਰੀ ਆ ਗਿਆ ਜੀ।
ਹਾਂਜੀ
ਆ ਬਹੁਤ ਖੂਬਸੂਰਤ ਝੋਟੀ ਆ। ਵੈਸੇ ਲੇਵੇ ਹਵਾਨੇ ਦੀ ਆਪਾਂ ਪੂਰੀ ਤਸੱਲੀ ਨਾਲ ਦਿਖਾਉਣੇ ਆ ਵੀਰਾਂ ਨੂੰ। ਸੋ ਦੂਜਾ ਸੂਆ ਗੁਰਵੰਤ, ਇਹ ਵੀ ਤਿਆਰੀ ਅੱਜ ਭਲਕ ਵਾਲਾ ਕੰਮ ਹੀ ਆ, ਠੀਕ ਆ ਜੀ।
ਹਾਂਜੀ, ਇਹ ਵੀ ਤਿਆਰੀ ਵਾਲੀ ਆ।
ਲਓ ਵੀ ਠੀਕ ਆ ਜੀ। ਸੋ ਬਿਊਟੀ ਪੈਟੀ ਚੈੱਕ ਕਰੋ, ਬਿਲਕੁਲ ਪਤਲਾ ਫੇਸ, ਛੋਟਾ ਪਤਲਾ ਸਿੰਗ, ਠੀਕ ਆ। ਸੋ ਸ਼ਾਹੀ ਸ਼ੂਈ ਬਹੁਤ ਆ ਝੋਟੀ ਦੇ ਵਿੱਚ, ਦੂਜਾ ਸੂਆ ਝੋਟੀ ਆ। ਸੋ ਜਾਪ ਦੀ ਦੋਸਤੋ ਪਹਿਲਾਂ ਦੇ ਵਿੱਚ ਹੀ ਆ, ਪਰ ਹੈ ਅਸਲੀਅਤ ਜਿਹੜੀ ਹੈ ਦੂਜਾ ਸੂਆ।
ਦੇਖ ਪਹਿਲਾਂ ਵਾਲੀ
ਹੂੰ ਲਓ ਜੀ, ਸੋ ਬਣਤਰ ਬੁਣਤਰ ਪਿੱਠ ਪੁੜੇ ਤੋਂ ਬਾਡੀ ਬਣਤਰ, ਲੇਵੇ ਹਵਾਨੇ ਦੀ ਬਣਤਰ ਬੜੀ ਚੰਗੀ ਆ। ਥਣ ਦੀ ਕੁਆਲਿਟੀ ਬਹੁਤ ਸੋਹਣੀ ਆ, ਕਰੋ ਚੈੱਕ,
ਠੰਡੀ ਧੀਰੀ ਹੈ ਵੀ ਬਹੁਤ, ਭਾਵੇਂ ਰੱਸਾ ਸੁੱਟਦੀ ਹੈ, ਕੋਈ ਚੱਕਰ ਨਹੀਂ ਇਹਨੂੰ।
ਬਹੁਤ ਸੋਹਣਾ ਮੁੱਠੀ ਮੁੱਠੀ ਥਣ ਕਰਮ ਵਾਲੀ ਨੂੰ, ਸਫਾਈ ਬਰੀਕੀ ਦੇ ਵਿੱਚ ਪੂਰਾ ਲੇਵਾ ਆ। ਲੈ ਵੀ ਤੋਰ ਗੁਰਵੰਤ ਸਿਆਂ। ਲਓ ਜੀ, ਬਹੁਤ ਖੂਬਸੂਰਤ ਦੋਸਤੋ ਅੱਜ ਪਸ਼ੂ ਐਨੀਮਲ ਜਿੰਨੇ ਵੀ ਆਪਾਂ ਦਿਖਾਏ ਆ ਸਾਰੇ ਆਪੋ ਆਪਣੀ ਜਗ੍ਹਾ ਤੇ ਬਹੁਤ ਖੂਬਸੂਰਤ ਨੇ। ਨਵੇਂ ਆ ਪਸ਼ੂ, ਵਾਧੇ ਬੰਦੀ ਆ, ਆਪਾਂ ਹਮੇਸ਼ਾ ਗੱਲ ਕਰਦੇ ਆ। ਚਲੋ ਬਾਕੀ ਅੱਗੇ ਕਿਸੇ ਵੀਰ ਦੀ ਸਮਝ ਆ, ਨਵਾਂ ਪਸ਼ੂ ਖਰੀਦੋ, ਪਹਿਲਣ ਦੂਜਣ ਆਦਤ ਤੀਜੇ ਸੂਬੇ ਤੱਕ ਵੀ ਪਸ਼ੂ ਖਰੀਦ ਲਓ, ਕਿਉਂਕਿ ਦੁੱਧ ਬਾਅਦ ਵੀ ਚੰਗਾ ਦੂਜੇ ਸੂਬੇ ਜਾਂ ਤੀਜੇ ਸੂਬੇ ਤੱਕ ਪਸ਼ੂ ਦੁੱਧ ਦਾ ਤੇ ਅਜੇ ਚੜ੍ਹਦਾ ਹੀ ਹੈ, ਠੀਕ ਹੈ ਜੀ। ਤੋਂ ਪਹਿਲਾਂ ਝੋਟੀ ਕੋਈ ਵੀਰ ਸ਼ੌਂਕੀ ਹੁੰਦੇ ਆ ਕਿ ਦੂਜੇ ਸੂਬੇ ਖਰੀਦਣ ਦੇ ਸ਼ੌਂਕੀ ਹੁੰਦੇ ਆ। ਇਹ ਤੁਹਾਨੂੰ ਆਪਾਂ ਲਾਸਟ ਵਿੱਚ ਦੂਜੇ ਸੂਬੇ ਵਾਲੀ ਝੋਟੀ ਦਿਖਾਤੀ। ਤਿਆਰੀ ਮੁਕੰਮਲ ਆ, ਪੂਰੀ ਕੰਪਲੀਟ ਆ। ਅੱਜ ਭਲਕ ਸੂਪ ਹੋ ਗਈ, ਇਹ ਵੀ ਜੱਗ ਜੱਗ ਕੱਢ ਵੀ ਸਕਦੀ ਹੈ, ਸੂ ਵੀ ਸਕਦੀ ਹੈ। ਗੁਰਵੰਤ ਕੀ ਕਰਾਂਗੇ ਲੈਣ ਦੇਣ?
ਇਹਦੀ ਡਿਮਾਂਡ ਸਹੀ ਹੈ ਜਿਹੜੀ ਸੰਧੂ ਸਾਹਿਬ, ਨੱਬੇ ਹਜ਼ਾਰ ਰੁਪਈਆ ਲੈਣ ਦੇਣ ਵਾਲਾ ਮੁੱਲ।
ਨੱਬੇ, ਠੀਕ ਹੈ ਜੀ, ਮਾਨਤਾਨ ਕਰਕੇ ਛੋਟਾ ਛਾਟਾ ਕਰਕੇ।
ਹਾਂਜੀ, ਇਹ ਇਹ ਚੋਂ ਕੋਈ ਮੌਕੇ ਤੇ ਕਰ ਦਾਂਗੇ ਮਾਨਤਾਨ।
ਠੀਕ ਹੈ।
ਹਾਂਜੀ,
ਉਹ ਦੋਸਤੋ ਨੱਬੇ ਹਜ਼ਾਰ ਇਹਦੀ ਲੈਣ ਦੇਣ ਦੀ ਵੀਰਾਂ ਦਾ ਵੀ ਡਿਮਾਂਡ ਜਿਹੜੀ ਜੈਸ ਨੂੰ ਆ, ਉਹਦੇ ਵਿੱਚੋਂ ਮਾਨਤਾਨ ਹੋਊਗਾ, ਕੋਈ ਫਿਕਸ ਰੇਟ ਨਹੀਂਗਾ, ਬਾਕੀ ਆਏਗਾ ਤਾਂ ਮਾਨਤਾਨ ਛੋਟ ਛੱਪਾ ਹੋ ਜਾਂਦਾ ਮੌਕੇ ਤੇ। ਇਹ ਅੱਜ ਐਨੀਮਲ ਨੇ ਦੋਸਤੋ ਟੋਟਲ ਜਿਹੜੇ ਆਪਾਂ ਤੁਹਾਨੂੰ ਦਿਖਾਉਣੇ ਸੀਗੇ ਵੀਰ ਗੁਰਵੰਤ ਦੇ ਫਾਰਮ।
ਸੱਤ ਨਗ।
ਸੱਤ ਨਾਗ ਆ, ਚਾਰ ਸੂਈਆਂ, ਤਿੰਨ ਗੱਭਣ, ਤਿਆਰੀ ਵਾਲੇ ਪਸ਼ੂ ਤਿੰਨ ਨੇ ਤੇ ਚਾਰ ਬਿਲਕੁਲ ਤਾਜ਼ੇ ਸੱਜਰ ਸੂਏ ਸਵਾਏ ਆ, ਠੀਕ ਆ। ਤੇ ਵੱਡੇ ਪਸ਼ੂ ਵੀ ਤੁਹਾਨੂੰ ਦਿਖਾਇਆ, ਤੇਰਾਂ ਕਿਲੋ ਦੁੱਧ ਤੇ ਇੱਕ ਜਿਹੜੀ ਮੱਝ ਚੱਲ ਰਹੀ ਹੈ ਵੀ ਦਿਖਾਈ ਆਪਾਂ ਤੁਹਾਨੂੰ, ਇੱਕ ਪੰਦਰਾਂ ਕਿਲੋ ਹਾਈਐਸਟ ਮਿਲਕਿੰਗ ਜਿਹੜੀ ਆ ਪੰਦਰਾਂ ਕਿਲੋ ਤੇ ਚੱਲਣ ਡਈ ਆ, ਉਹ ਵੀ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕਰ ਦਿੱਤੀ ਆ। ਤੇ ਰੇਟ ਪੜਤਾ ਵੀ ਤੁਹਾਨੂੰ ਪਤਾ ਹੀ ਦੋਸਤੋ, ਮੈਨੂੰ ਤਾਂ ਸੱਤਰ ਕੁ ਹਜ਼ਾਰ ਤੋਂ ਲੈ ਕੇ ਇੱਕ ਲੱਖ ਪੱਚੀ ਹਜ਼ਾਰ ਤੱਕ,
ਹਾਂਜੀ, ਸੱਤਰ ਹਜ਼ਾਰ ਤੋਂ ਲੈ ਕੇ ਤੇ ਇੱਕ ਲੱਖ ਤੀਹ ਹਜ਼ਾਰ ਤੱਕ।
ਇੱਕ ਲੱਖ ਤੀਹ ਹਜ਼ਾਰ ਤੱਕ।
ਹਾਂਜੀ,
ਉਹ ਵੀ ਸੱਤਰ ਹਜ਼ਾਰ ਤੋਂ ਲੈ ਕੇ ਦੋਸਤੋ ਅੱਜ ਇੱਕ ਲੱਖ ਤੀਹ ਹਜ਼ਾਰ ਤੱਕ ਭਾਅ ਪੜਤਾ ਸੀਗਾ, ਮੁੱਲ ਸੀਗਾ। ਸੋ ਜਿਹੋ ਜਿਹਾ ਪਸ਼ੂ ਵੀ ਕੋਈ ਖਰੀਦਣਾ ਚਾਹੁੰਦਾ, ਜਿੰਨੇ ਕੁ ਕਾਸਟ, ਜਿੰਨੇ ਕੁ ਅਮਾਉਂਟ ਖਰਚ ਕਰਨਾ ਚਾਹੁੰਦਾ, ਉਹ ਬਿਲਕੁਲ ਉੱਦਾਂ ਦਾ ਤੁਸੀਂ ਪਸ਼ੂ ਖਰੀਦ ਖਰੀਦ ਸਕਦੇ ਜੀ। ਗੁਰਵੰਤ ਇੱਕ ਨੰਬਰ ਆਪਣੇ ਕਰ ਦਈਏ ਵੀਰ ਸ਼ੇਅਰ।
ਨੰਬਰ ਹੈਗਾ ਵੀਰ ਜੀ ਅਠਾਨਵੇਂ ਸੱਤ ਬਹੱਤਰ ਅੱਸੀ ਚਾਰ ਤੀਹ, ਅਠਾਨਵੇਂ ਸੱਤ ਬਹੱਤਰ ਅੱਸੀ ਚਾਰ ਤੀਹ।
ਠੀਕ ਹੈ ਜੀ। ਲਓ ਵੀ ਭਰਾਵੋ, ਇਹ ਨੰਬਰ ਬਿਲਕੁਲ ਸਕਰੀਨ ਦੇ ਉੱਤੇ ਚੱਲਣ ਡਿਆ ਵੀਰ ਗੁਰਵੰਤ ਦੇ। ਪਿੰਡ ਮਹਿਮੂਦਪੁਰ ਤੁਸੀਂ ਵਿਜ਼ਿਟ ਕਰਨੀ ਆ, ਅਮਰਕੋਟ ਅੱਡਾ ਲੱਗਦਾ, ਲਾਖਣਾ ਪਿੰਡ ਰਾਜੂਕੇ, ਇਹ ਥੋੜੀ ਥੋੜੀ ਦੂਰੀ ਤੇ ਨਾਲ ਲੱਗਦੇ ਪਿੰਡ ਆ। ਇਸੇ ਤਰ੍ਹਾਂ ਦੋਸਤੋ ਡੇਲੀ ਰੂਟੀਨ ਦੇ ਵਿੱਚ ਜੇਕਰ ਜੱਟ ਦੇ ਵੀਰ ਗੁਰਵੰਤ ਨੇ ਕੰਮ ਕਰਦੇ ਆ, ਆਓ ਇੱਥੇ ਆਣ ਕੇ ਆਪਣੀ ਤਸੱਲੀ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।